ਕੀ ਉਹ ਇਸ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਚਿਹਰਿਆਂ ਤੇ ਰੌਣਕ ਲੈ ਕੇ ਆਈ ਕਿ ਨਹੀਂ ਆਈ ਅੱਜ ਮੈਂ ਗੱਲ ਉੱਥੋਂ ਸਟਾਰਟ ਕਰਦੀ ਹਾਂ ਔਰ ਉਹਦੇ ਵਿੱਚ ਸਭ ਨੂੰ ਸ਼ਾਮਿਲ ਕਰਨਾ ਜਿਹੜੀਆਂ ਮਗਰਲੀਆ ਸਰਕਾਰਾਂ ਉਹ ਵੀ ਗੁਨਾਹਗਾਰ ਹਨ ਤੇ ਜਿਹੜੀ ਹੋਣ ਵਾਲੀ ਆਈ ਹੈ ਜਿਨ੍ਹਾਂ ਨੇ ਕਿਹਾ ਕਿ ਅਸੀਂ ਇੱਕ ਸਿਸਟਮ ਬਦਲਣ ਵਾਸਤੇ ਆਏ ਆ ਉਹ ਵੀ ਗੁਨਾਹਗਾਰ ਹਨ ਜਿੱਦਣ ਆਪਣਾ ਜਿਹੜੇ ਤੁਹਾਡੇ ਪੁਰਾਣੇ ਬੰਦੇ ਜਿਹੜੇ ਥੋੜੀ ਜਿਹੀ ਵੱਡੇ ਰੀ ਉਮਰ ਦੇ ਇੱਥੇ ਬੈਠੇ ਹੋਣਗੇ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਵਿਦਿਆ ਮੰਤਰੀ ਰਹੇ ਨੇ ਪੰਜਾਬ ਦੇ ਉਹਨਾਂ ਨੇ ਮੈਨੂੰ ਉਹਨਾਂ ਨੇ ਮੈਨੂੰ ਕੁਝ ਕਰਾਜਦਾ ਸੰਸਕਾਰਾਂ ਵਿੱਚ ਦਿੱਤੀਆਂ ਕੁਝ ਜਾਣਕਾਰੀਆਂ ਦਿੱਤੀਆਂ ਉਸ ਘਰ ਉਹਦੀ ਸਾਈਡ ਉਹਦੇ ਚ ਕੀ ਸੀਗਾ ਕਿ ਅੱਜ ਮੈਂ ਹੁਣੇ ਆਪਣੇ ਸਰਪੰਚ ਵੀਰ ਨੂੰ ਪੁੱਛਦਾ ਸੀਗਾ ਕਿ ਸਰਪੰਚ ਸਾਹਿਬ ਕਿਹੜਾ ਪਿੰਡਾ ਤੁਹਾਡਾ ਸ਼ੇਰਪੁਰ ਦੇ ਅੱਜ ਸੋਨੇ ਦਾ ਭਾਅ ਕੀ ਹੈ ਦੱਸਿਓ ਜ਼ਰਾ ਮੈਨੂੰ 75000 ਰੁਪਏ ਪ੍ਰਤੀ ਟੋਲਾ ਮਿੱਕਾ ਜਾਂ ਟੋਲਾ ਜਿਹੜਾ ਦੁਨੀਆ ਭਰ ਦੇ ਵਿੱਚ ਮਹਿੰਗਾਈ ਦੀ ਦਰ ਜਦੋਂ ਕੈਲਕੂਲੇਟ ਹੁੰਦੀ ਨਾ ਜਦੋਂ ਉਹਦੀ ਗਿਣਤੀ ਕੀਤੀ ਜਾਂਦੀ ਹੈ ਉਹ ਗਿਣਤੀ ਕੀਤੀ ਜਾਂਦੀ ਹੈਗੀ ਆ ਸੋਨੇ ਦੇ ਭਾਅ ਦੇ ਨਾਲ ਸਾਰੀ ਦੁਨੀਆ ਦੀ ਆਰਥਿਕਤਾ ਘੁੰਮਦੀ ਹੈ। 50 ਸਾਲ ਤੋਂ ਪਿੱਛੇ ਚਲ ਜਓ। 50 ਸਾਲ ਤੋਂ ਪਿੱਛੇ ਕੀ ਸੀਗਾ ਕਿ ਸੋਨੇ ਦਾ ਭਾਅ ਜਿਹੜਾ ਸੀਗਾ ਉਹ ਪਿੱਛੇ ਚਲ ਜਓ 50 ਸਾਲ ਤੋਂ 2 ਕੋੜੀਆਂ ਕਣਕ ਦੀਆਂ ਬਿਚਦੇ ਸੀ ਆਪਾਂ। ਤੇ ਇੱਕ ਥੋਲਾ ਸੋਨਾ ਖਰੀਦ ਕਰ ਸਕਦੇ ਸੀ। ਯਾਨੀ ਕਿ ਅਸੀਂ ਬੱਚਿਆਂ ਦੀ ਸ਼ਾਦੀ ਕਰਨੀ, ਘਰਾਂ ਦੇ ਕੰਮ-ਕਾਜ ਚਲਾਉਣੇ ਅਸੀਂ 2 ਕੁਇੰਟਲ ਕਣਕ ਦੇ ਨਾਲ ਸਾਡਾ ਇੱਕ ਥੋਲਾ ਸੋਨਾ ਆ ਜਾਂਦਾ ਸੀ। ਹੁਣ 70-75 ਸਾਲ ਤੋਂ ਬਾਅਦ ਤਾਂ ਸਾਰੀ ਦੁਨੀਆ ਨੇ ਬੜੀ ਤਰੱਕੀ ਕਰ ਲਈ ਹੈ ਜਿਹੜਾ ਦੁਕਾਨਦਾਰ ਸੀਗਾ ਉਹਦੀਆਂ 10 ਦੁਕਾਨਾਂ ਹੋ ਗਈਆਂ ਜਿਹੜਾ ਕੋਈ ਛੋਟਾ ਵਪਾਰੀ ਸੀਗਾ ਉਹਦੇ 10 ਵਪਾਰ ਹੋ ਗਏ ਜਿਹੜੇ ਕੋਈ ਇੱਕ ਇੰਡਸਟਰੀ ਸੀਗੀ ਕੋਈ ਕਾਰਖਾਨਾ ਸੀਗਾ ਉਹਦੇ 10 ਕਾਰਖਾਨੇ ਹੋ ਗਏ ਜਿਹੜੇ ਮੁਲਾਜ਼ਮ ਨੇ ਮੇਰੇ ਸਾਡੇ ਭਰਾ ਮੈਂ ਉਹਨਾਂ ਦੇ ਖਿਲਾਫ ਨਹੀਂ ਕਿਸੇ ਦੇ ਵੀ ਕਹਿਣਾ ਚਾਹੁੰਦਾ ਉਹਨਾਂ ਦੇ 7 ਪੇ ਕਮਿਸ਼ਨ ਬਿਠਾਏ ਇਸ ਸਰਕਾਰ ਨੇ ਦੇਸ਼ ਦੀਆਂ ਸਰਕਾਰਾਂ ਨੇ ਤੇ ਸੂਬਿਆਂ ਦੀਆਂ ਸਰਕਾਰਾਂ ਨੇ 7 ਵਾਰ ਸੋਚਿਆ ਕਿ ਮਹਿੰਗਾਈ ਵਧ ਰਹੀ ਹੈ ਤੇ ਅਸੀਂ ਜਿਹੜੇ ਜਿਹੜਾ EMPLOYEED ਤੱਪਕਾ ਵਾ ਜਿਹੜਾ ਜਿਹੜੇ ਮੁਲਾਜ਼ਮ ਨੇ ਇਹਨਾਂ ਦੇ ਬੱਚਿਆਂ ਨੂੰ ਪਾਲਣਾ ਉਹਨਾਂ ਦੇ ਮਾਪਿਓ ਦਾ ਇਲਾਜ ਕਰਾਉਣਾ ਉਹਨਾਂ ਦੇ ਬੱਚਾ ਦੇ ਪੜ੍ਹਾਈ ਦਾ ਖਰਚਾ ਮਹਿੰਗਾਈ ਦੇ ਨਾਲ ਉਹਨਾਂ ਦੀਆਂ ਤਨਖਾਹਾਂ ਵਾਤੀਆਂ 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 ਸੱਤ ਵਾਰ ਵਧਾਈਆਂ ਨੇ ਔਰ ਅੱਜ ਹਰ ਆਦਮੀ ਸਰਕਾਰੀ ਨੌਕਰੀ ਕਿਉਂ ਭਾਲਦਾ ਵਾ ਉਹਨੂੰ ਪਤਾ ਵਾ ਕਿ ਮੈਂ ਜੇ ਸਪਾਈ ਭਰਤੀ ਹੋ ਗਿਆ ਤੇ 50000 ਰੁਪਿਆ ਮਹੀਨਾ ਪੱਕਾ ਠਿੱਕਾ ਮੇਰੇ ਘਰ ਵਿੱਚ ਆਉਣ ਲੱਗ ਜਾਣਾ ਇਸ ਕਰਕੇ ਸਰਕਾਰੀ ਨੌਕਰੀ ਮਗਰ ਪੱਜਦੇ ਨੇ ਉਦੋਂ ਤਾਂ ਆਪਣੇ ਬਜ਼ੁਰਗ ਜਿਹੜੇ ਸੀ ਪਹਿਲਾਂ ਉਹ ਅੱਜ ਤੋਂ 100 ਸਾਲ ਪਿੱਛੇ ਚਲ ਜੋ ਉੱਤਮ ਖੇਤੀ ਮੱਧ ਵਪਾਰ ਨਿਖਿਤ ਨੌਕਰੀ ਕਿਉਂਕਿ ਨੌਕਰੀ ਕੀ ਹੁੰਦੀ ਹੈ ਕਿ 24 ਘੰਟੇ ਸਲੂਟ ਮਾਰਦੇ ਰਹੋ ਖੁਸ਼ਾਮਦ ਕਰਦੇ ਰਹੋ ਤੁਹਾਡੀ ਜ਼ਮੀਰ ਮਰ ਜਾਂਦੀ ਨੌਕਰੀ ਨਾਲ ਪਰ ਨੌਕਰੀ ਨੰਬਰ 1 ਤੇ ਆ ਗਈ ਕਿਉਂਕਿ ਕਿਸੇ ਨੇ ਆਰਥਿਕਤਾ ਦੇਖੀ ਨਹੀਂ ਕਿ ਔਰ ਔਰ ਭਾਰਤ ਦੇਸ਼ ਹੁਣ ਤਾਂ ਤੁਹਾਡੇ ਸ਼ਹਿਰਾਵਲੂ ਚਲੇ ਗਏ ਆਪਾਂ ਨਹੀਂ ਤਾਂ 70% 75% ਪਿੰਡਾਂ 'ਚ ਰਹਿਣ ਵਾਲਾ ਦੇਸ਼ ਸੀਗਾ ਤੇ ਸਰਕਾਰਾਂ ਜਿੰਨੀਆਂ ਵੀ ਬਣੀਆਂ ਪੁਰਾਣੀਆਂ ਹੁਣ ਵੀ ਆ ਮੋਦੀ ਸਾਹਿਬ ਦੀ ਬਣੀਆਂ ਪਿਛਲੇ 10 ਸਾਲ ਤੋਂ ਕਿਸੇ ਨੇ ਇਹ ਧਿਆਨ ਹੀ ਨਹੀਂ ਕੀਤਾ ਹੁਣ ਮਹਿੰਗਾਈ ਦੇ ਹਿਸਾਬ ਨਾਲ ਕੈਲਕੂਲੇਟ ਕਰੋਗੇ ਤੇ ਮੈਨੂੰ ਲੱਗਾ 35 ਕਿਲੋਟਲ ਕਣਕ ਵਿੱਚਾਂਗੇ ਤਾਂ ਦੋ ਦੋਲੇ ਸੋਨਾ ਆਊਗਾ ਕਿੱਥੇ ਚਲੇਗੀ ਗੱਲ ਆਪਣੀ ਪਹੁੰਚ ਤੋਂ ਬਾਹਰ ਹੋ ਗਈ ਆ ਆ ਤੁਸੀਂ ਜਿੰਨੇ ਬੈਠੇ ਮੈਨੂੰ ਪੁੱਛਣ ਦੀ ਲੋੜ ਨਹੀਂ ਗੀ 90% ਤੁਸੀਂ ਕਰਜ਼ੇਈ ਹੋ ਮੈਂ ਮੈਂ ਖੁਦ ਕਰਜ਼ੇਈ ਹਾਂ ਮੈਂ ਕਿਉਂਕਿ ਜਦੋਂ ਅਸੀਂ ਸਮਾਜ ਵਿੱਚ ਨਾ ਅਸੀਂ ਸਾਰੇ ਆਪਣੇ ਰੁਤਬੇ ਦੇ ਹਿਸਾਬ ਦੇ ਨਾਲ ਅਸੀਂ ਖਰਚਾ ਵੀ ਕਰਨਾ ਪੈਂਦਾ ਤੁਸੀਂ ਸ਼ਾਦੀ ਕਰੋਗੇ ਤਾਂ ਅਗਰ ਲੜਕੀ ਤੋੜਨੀ ਆ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇੰਨੇ ਮੇਲੇ ਰੁਤਬੇ ਦੇ ਸਾਹਮਣੇ ਨੇ ਇੰਨੇ ਪੈਸੇ ਖਰਚਨੇ ਪੈਣੇ ਆ ਆਪਣੇ ਬੱਚਿਆਂ ਨੂੰ ਪੜਾਉਣ ਨੂੰ ਦਿਲ ਕਰਦਾ ਸੀ ਕਈ ਲੋਕੀ ਕਹਿੰਦੇ ਨੇ ਜੀ ਕਿਸਾਨਾਂ ਨੇ ਤਾਂ ਜੀ ਖੇਤ ਮਜ਼ਦੂਰਾਂ ਨੇ ਤਾਂ ਜੀ ਕਰਜ਼ਾ ਚੱਕ ਲਿਆ ਤੇ ਉਹ ਲਾਉਂਦੇ ਨੇ ਢੀਜਿਆਂ ਤੇ ਜੀ ਟਰੈਕਟਰਾਂ ਤੇ ਲਾਉਂਦੇ ਨੇ ਕੀ ਗੱਲ ਉਹਨਾਂ ਦਾ ਦਿਲ ਨਹੀਂ ਕਰਦਾ ਉਹਦਾ ਦਿਲ ਨਹੀਂ ਕਰਦਾ ਕਿ ਮੇਰੇ ਘਰ ਵੀ ਏਸੀ ਲੱਗਾ ਹੋਵੇ ਜਾਂ ਮੇਰਾ ਨਿਆਣਾ ਵੀ ਚੰਗੇ ਸਕੂਲ ਚ ਪੜੇ ਜਾਂ ਮੇਰੀ ਲੜਕੀ ਦੀ ਸ਼ਾਦੀ ਵੀ ਚੰਗੇ ਘਰ ਵਿੱਚ ਹੋ ਜਾ ਉਹਦਾ ਵੀ ਤਾਂ ਦਿਲ ਕਰਦਾ ਨਾ ਤਾਂ ਇਹਦਾ ਮਤਲਬ ਹੈ ਕਿ ਬਾਕੀ ਸਾਰੇ ਵਰਗਾਂ ਨੂੰ ਸੰਭਾਲਿਆ ਦੇਸ਼ ਸਰਕਾਰਾਂ ਨੇ ਲੇਕਿਨ ਕਿਸਾਨ ਤੇ ਖੇਤ ਮਜ਼ਦੂਰ ਨੂੰ ਥੱਲੇ ਆ ਗਿਆ ਅੱਜ ਮੋٹے ਤੌਰ ਤੇ ਕਹਿ ਰਿਹਾ ਮੇਰੇ ਖਿਆਲ ਹੁਣ ਤਾਂ ਜਾਦਾ ਵੱਧ ਗਿਆ ਹੋਣਾ ਲੇਕਿਨ ਕਹਿੰਦੇ ਨੇ ਕਿ 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਿਸਾਨਾਂ ਤੇ ਤੇ ਖੇਤ ਮਜ਼ਦੂਰਾਂ ਦੇ ਪੰਜਾਬ ਦੇ ਵਿੱਚ ਜਿਹੜਾ ਬੈਂਕਾਂ ਦਾ ਵਾ ਤੇ ਜਿਹੜਾ ਸੁਸਾਇਟੀਆਂ ਦਾ ਤੇ ਜਿਹੜਾ ਸਹੂਕਾਰਾਂ ਦਾ ਵਾ ਕਿਸੇ ਨੇ ਨਹੀਂ ਸੋਚਿਆ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ 10 ਸਾਲ ਵਿੱਚ 15 ਲੱਖ ਕਰੋੜ ਰੁਪਏ ਮਾਫ ਕੀਤਾ ਵਾ ਕਾਰਪੋਰੇਟ ਘਰਾਣਿਆਂ ਦਾ ਵਪਾਰੀਆਂ ਦਾ ਤਾਕਤਵਾਰ ਲੋਕਾਂ ਦਾ ਜਿਵੇਂ ਪੈਡਾਨੀ ਹਰ ਕੇ ਅੰਬਾਨੀ ਹਰ ਕੇ ਟਾਟੇ ਹਰ ਕੇ ਮਹਿੰਦਰਲੇ ਹਟ ਕੇ ਮਹਿੰਦਰਾ ਹਰ ਕੇ ਥੱਲੇ ਨੂੰ ਆ ਕੇ ਆਪਣੇ ਪੰਜਾਬ ਵਰਗੇ ਸਾਰੇ ਉਹਨਾਂ ਦਾ 15 ਲੱਖ ਕਰੋੜ ਰੁਪਏ ਜਿਹੜਾ ਮਾਫ ਹੋਇਆ ਉਹ ਥੋੜੇ ਜੇ ਸੈਂਕੜਿਆਂ ਜਾਂ ਤੱਕ ਘਰਾਂ ਦਾ ਵਾ ਉਹ ਤਾਂ ਮਾਫ ਕਰ ਦਿੱਤਾ ਲੇਕਿਨ ਜਿਹੜਾ ਕਰੋੜਾਂ ਘਰਾਂ ਦਾ ਕਰਜ਼ਾ ਵਾ ਸਾਰੇ ਦੇਸ਼ ਦਾ ਭਾਰਤ ਦਾ 2021 ਦੀ ਦੀ ਸਾਡੇ ਕੋਲ ਸਿਰਫ ਫਿਗਰ ਹੈ ਮੁੜ ਕੇ ਨਹੀਂ ਦਿੰਦੀ ਸਰਕਾਰ ਨੇ 17 ਲੱਖ ਕਰੋੜ ਰੁਪਏ ਕਰਜ਼ਾ ਭਾਰਤ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਉਹਨਾਂ ਨੇ ਇੱਕ ਦੁੱਕੀ ਮਾਫ ਨਹੀਂ ਦਿੱਤਾ ਦੁੱਕੀ ਜਦੋਂ ਕਰਨਗੇ ਮੈਂ ਕਿਤੇ ਤੇ ਉਹ ਕੀ ਕਹਿੰਦੇ ਹੁੰਦੇ ਮੰਗਣ ਪਾ ਕੇ ਕੋਈ ਇਦਾਂ ਦੀ ਸ਼ਰਤ ਰੱਖ ਦੇਣ ਕਿ ਕੋ ਘਰ ਦੇ ਵਿੱਚ ਕੋਈ ਫਾਇਦਾ ਨਹੀਂ ਤੁਹਾਨੂੰ ਹੋਵੇਗਾ ਇਹਦਾ ਮਤਲਬ ਕੀ ਹੋਇਆ ਕਿ ਆਪਾਂ ਨੂੰ ਐਵੇਂ ਹੀ ਸਮਝਦੇ ਨੇ ਵੀ ਇਹਨਾਂ ਦਾ ਕੀ ਹੈਗਾ ਇਹਨਾਂ ਨੇ ਕੋ ਵੋਟਾਂ ਪਾਉਣੀਆਂ ਹੀ ਆ ਔਰ ਹੈਰਾਨਕੀ ਦੀ ਗੱਲ ਹੈ ਕਿ ਜਿਹੜੀ ਦੇਸ਼ ਦੀ ਪਾਰਲੀਮੈਂਟ ਹੈ 575 545 ਐਮਪੀ ਚੋਂ ਕਿਹਨ ਕੇ ਜਾਂਦੇ ਨੇ 545 545 ਚੋਂ ਘੱਟੋ ਘੱਟ 60 70% ਕਿਸਾਨਾਂ ਦੇ ਮੁੰਡੇ ਜਾਂਦੇ ਨੇ ਜੱਤਾ ਜ਼ਮੀਨਦਾਰਾਂ ਦੇ ਤੇ ਕਿਸਾਨ ਮਜ਼ਦੂਰਾਂ ਦੇ ਕਿਉਂਕਿ 25% ਦਾ ਰੱਖਵਾ ਕਰਨ ਹੈ ਉਹ ਤਾਂ ਜਿਆਦਾ ਪਿੰਡਾਂ ਚੋਂ ਜਿਹੜਾ ਉੱਠ ਕੇ ਜਾਣਾ ਉਹ ਤਾਂ ਜੀ ਜ਼ਮੀਨਦਾਰ ਤੇ ਨਾਲ ਕਿਸਾਨ ਖੇਤ ਮਜ਼ਦੂਰ ਹੀ ਜਾਣਾ ਵਾ ਯਾਰ ਉਹ ਗੱਲ ਹੀ ਕੋਈ ਨਹੀਂ ਉੱਥੇ ਜਾ ਕੇ ਕੀਤੀ ਕਿਸੇ ਨੇ ਕਿ ਅਸੀਂ ਵੀ ਭੁੱਖਾ ਮਰ ਗਏ ਆ ਸਾਡੇ ਤੇ ਵੀ ਕਰਜ਼ਾ ਚੜ ਗਿਆ ਕਿਸੇ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਮੇਰੇ ਹਿਸਾਬ ਦੇ ਨਾਲ ਜੋ ਮੈਂ ਜਿੰਨਾ ਦੇਖਿਆ ਇਸ ਦੇਸ਼ ਦੀ ਪਾਰਲੀਮੈਂਟ ਵਿੱਚ 250 ਬੰਦਾ ਰਾਜ ਸਭਾ ਚ ਬੰਦਾ ਵਾ 750 800 ਐਮਪੀ ਆ ਮੈਂ ਕਦੀ ਕਿਸੇ ਐਮਪੀ ਨੂੰ ਇਹ ਗੱਲ ਸਮਝਾਉਦੇ ਨਹੀਂ ਦੇਖਿਆ ਕਿ ਦੇਸ਼ ਦਾ ਕਿਸਾਨ ਤੇ ਖੇਤ ਮਜ਼ਦੂਰ ਜਿਹੜਾ ਵਾ ਉਹ ਮਰ ਰਿਹਾ ਵਾ ਉਹ ਆਤਮ ਹੱਤਿਆ ਕਰ ਰਿਹਾ ਵਾ ਤੁਹਾਡੇ ਮਾਲਵੇ ਦੀ ਧਰਤੀ ਤੇ ਇੱਥੇ ਆਪਣੇ ਮਾਨਸਾ ਸੰਗਰੂਰ ਬਠਿੰਡਾ ਮੈਂ ਜਦੋਂ ਲੀਡਰ ਆ ਆਪੋਜੀਸ਼ਨ ਸੀਗਾ ਮੈਂ ਕਈਆਂ ਘਰਾਂ ਦੇ ਵਿੱਚ ਜਾ ਕੇ ਐਨ ਆਰ ਆਈਆਂ ਨੂੰ ਮਿੰਟ ਕੱਟ ਕੇ ਉਹਨਾਂ ਦੇ ਘਰਾਂ ਵਿੱਚ ਪੈਸੇ ਦਿੱਤੇ ਇੱਕ ਇੱਕ ਘਰ ਵਿੱਚ ਦੋ ਦੋ ਬੰਦੇ ਮਰੇ ਹੋਏ ਨੇ ਆਤਮ ਹੱਤਿਆ ਕਰਕੇ ਬੱਚੇ ਮਰ ਗਏ ਨੇ ਨਸ਼ੇ 'ਚ ਫਸ ਗਏ ਨੇ ਕਿਉਂਕਿ ਇਹਨਾਂ ਨੂੰ ਅਣਗੋਲਿਆ ਕੀਤਾ ਕਿਸੇ ਨੇ ਉਹ ਕਹਿੰਦੇ ਕੋਈ ਗੱਲ ਨਹੀਂ ਕੀਤੀ ਇਸ ਲਈ ਮੈਂ ਇਹ ਨਹੀਂ ਕਹਿਣ ਆਇਆ ਕਿ ਮੈਂ ਤੁਸੀਂ ਮੈਨੂੰ ਐਮਪੀ ਬਣਾ ਦੋਗੇ ਤੇ ਮੈਂ ਪਾਰਲੀਮੈਂਟ ਪਲਟ ਦਊਗਾ ਨਹੀਂ ਪਰ ਮੈਂ ਆਪਣੀ ਗੱਲ ਹਜ਼ੂਰ ਕਹੂੰਗਾ ਗੱਲ ਕਹਿਣ ਨੂੰ ਨਹੀਂ ਹਟੂੰਗਾ ਮੈਂ ਇਹ ਮੇਰੀ ਤੁਹਾਡੇ ਨਾਲ ਕਮਿਟਮੈਂਟ ਹੈ ਜੇ ਮੇਰੇ ਕੋ ਬਿਹਤਰ ਕੋ ਗੱਲ ਕਰ ਸਕਦਾ ਪਾਰਲੀਮੈਂਟ ਤੇ ਵੋਟਾਂ ਉਹਨਾਂ ਨੂੰ ਪਾਉਣੀਆਂ ਚਾਹੀਦੀਆਂ ਤੁਹਾਨੂੰ ਸਾਰਿਆਂ ਨੂੰ ਤੇ ਜੇ ਨਹੀਂ ਕਰਦੇ ਉੱਥੇ ਜਾ ਕੇ ਗੱਲ ਉੱਥੇ ਫਿਰ ਜਾ ਕੇ ਐਮਪੀ ਬਣ ਕੇ ਉਹਨੂੰ ਅੰਗਰੇਜ਼ੀ ਚ ਕਹਿੰਦੇ ਲੌਬੀਜ਼ ਉਥੇ ਕੀ ਕਰਦੇ ਨੇ ਕਿ ਜਿਹੜੀਆਂ ਵੱਡੀਆਂ ਕਾਰਪੋਰੇਟ ਘਰਾਣੇ ਕੰਪਨੀਆਂ ਜਿਨ੍ਹਾਂ ਨੇ ਤੁਹਾਡੇ ਤੋਂ ਕੰਮ ਲੈਣਾ ਪਾਰਲੀਮੈਂਟ ਚ ਬੁਲਵਾਉਣਾ ਉਹ ਤੁਹਾਨੂੰ ਖਰੀਦਦੇ ਨੇ ਐਮਪੀਆ ਨੂੰ ਐਮਪੀਜ਼ ਲੋਬੀ ਦੇ ਅਧੀਨ ਚੱਲਦੇ ਨੇ ਆਹ ਜਿਹੜੀ ਲੋਬੀ ਆ ਇਹ ਫਲਾਣੇ ਕਾਰਪੋਰੇਟ ਘਰਾਣੇ ਦੀ ਉਹਨੇ ਕਹਿਣਾ ਤੁਸੀਂ ਸਾਡੀ ਗੱਲ ਪ੍ਰੋਮੋਟ ਕਰਨੀ ਆ ਤਰੀਕੇ ਤਰੀਕੇ ਦੇ ਨਾਲ ਸਾਡੇ ਸਾਇਲੋਜ਼ ਦੇ ਹੱਕ ਵਿੱਚ ਬੋਲਣਾ ਵਾ ਸਾਡੇ ਜਿਹੜੀ ਨੀਤੀਆਂ ਬਣਾ ਰਹੇ ਸੋਦੇ ਹੱਕ ਵਿੱਚ ਬੋਲਣਾ ਸਾਡੇ ਬੰਦੇ ਉਥੇ ਜਾ ਕੇ ਇਹ ਕੰਮ ਕਰਦੇ ਨੇ ਸਾਰੇ ਨਹੀਂ ਕਰਦੇ ਮੈਂ ਕਹਿੰਦਾ ਚੰਗੇ ਵੀ ਹੈਗੇ ਨੇ ਬਹੁਤ ਬਲਕਿ ਸਾਊਥ ਇੰਡੀਆ ਤੋਂ ਜ਼ਿਆਦਾ ਆਕਰਮਨਦਾਰ ਆਦਮੀ ਆਏ ਨੇ ਉਹ ਜਰਾ ਅਚੀ ਇੰਟੈਲੀਜੈਂਟ ਤਰੀਕੇ ਨਾਲ ਗੱਲ ਸਮਝਾਉਂਦੇ ਨੇ ਪਰ ਜਿਹੜੇ ਆਪਣੇ ਜਾਂਦੇ ਨੇ ਮੈਂ ਸਮਝਾ ਮਾਫ ਕਰਨਾ ਮਤਲਬ ਮੇਰੇ ਕਲੀਗਸ ਵੀ ਹੋ ਸਕਦੇ ਮੇਰੀ ਪਰਟੀਕਦੇ ਆ ਆ ਜਿਹੜੇ ਹੁਣ ਸੱਤ ਅੱਠ ਬਣਾਏ ਨੇ ਇਹਨਾਂ ਨੇ ਆਪਣੇ ਜਿਹੜੇ ਤੁਹਾਡੇ ਆ ਬੋਕਰ ਪਾਰਟੀ ਨੇ ਕਰੀ ਕੋਈ ਐਮਪੀ ਬੋਲੇ ਦੱਸੋ ਜਰਾ ਬੰਤਾ ਚਿੰਤ ਸਿਰ ਉੱਤੇ ਲਾ ਕੇ ਦੱਸੋ ਕੋਈ ਆਮ ਆਦਮੀ ਪਾਰਟੀ ਦਾ ਕੋਈ ਐਮਪੀ ਬਿੱਟੀ ਦਾ ਕੋਈ ਰਾਗਵ ਚੱਟਾ ਵਗੈਰਾ ਸੰਦੀਪ ਬੋਲਿਆ ਜੇ ਕੋਈ ਉੱਥੇ ਜਾ ਕੇ ਨਹੀਂ ਆਇਆ ਨਹੀਂ ਕੋਈ ਨਹੀਂ ਆਇਆ ਆਉਣਾ ਤਾਂ ਮਤਲਬ ਹੀ ਕੋਈ ਨਹੀਂ ਉਹਨਾਂ ਦਾ ਔਰ ਆਗਰਵ ਚੱਡਾ ਦਾ ਆਗਰਵ ਚੱਡਾ ਤਾਂ ਲੰਡਨ ਲੁਕਿਆ ਹੋਇਆ ਜਿਹੜਾ ਸਭ ਤੋਂ ਜ਼ਿਆਦਾ ਚੇਤਾ ਸੀ ਕੇਜਰੀਵਾਲ ਦਾ ਉਹ ਲੰਡਨ ਬੈਠਾ ਵਾ ਡਰਦਾ ਪਿਆ ਵਾ ਭਾਜਪੀ ਤੋਂ ਕਿ ਕੇਜਰੀਵਾਲ ਦੇ ਸ਼ਰਾਬ ਘਟਾਲੇ 'ਚ ਮੈਨੂੰ ਫੜਨ ਨਾ ਲੈਣ ਅਸਲ ਕਹਾਣੀ ਹੈਗੀ ਇਹ ਬਹਾਨਾ ਬਣਾਇਆ ਕਿ ਮੈਂ ਅੱਖਾਂ ਦਾ ਇਲਾਜ ਕਰਾਉਣਾ ਵਾ ਨਾਲੇ ਕਹੀ ਜਾਂਦੇ ਆ ਕਿ ਸਾਡੀਆਂ ਤਾਂ ਆਮ ਆਦਮੀ ਦੀ ਕਲੀਨਿਕਾਂ ਦੀ ਦੁਨੀਆ ਭਰ ਦੇ ਵਿੱਚ ਬਹੁਤ ਵਧੀਆ ਅਮਰੀਕਾ ਦੇ ਰਾਸ਼ਟਰਪਤੀ ਨੇ ਆਣ ਕੇ ਤਾਰੀਫ਼ ਕੀਤੀ ਸਾਡੇ ਆਮ ਆਦਮੀ ਪਾਰਟੀ ਦੀ ਕਲੀਨਿਕ ਦੇ ਤੇ ਫਰਾਗਵ ਚੱਡਾ ਜੀ ਉੱਥੇ ਲੁਕੇ ਕਿਉਂ ਹੋਏ ਹੋ ਜੱਖਾ ਦਾ ਆਪਰੇਸ਼ਨ ਕਰਾਉਣਾ ਤੇ ਇੱਥੇ ਆ ਕੇ ਉਮੀਦੀ ਦੀ ਕਲੀਨਿਕ ਚ ਕਰਾਣਾ انਕੇ ਤੇਰਾ ਪਤਾ ਲੱਗੇ ਕਿ ਤੂੰ ਵਾਕਿਆ ਹੀ ਪੰਜਾਬ ਦੇ ਨਾਲ ਪਿਆਰ ਕਰਦਾ ਵਾ ਕੋਈ ਨਹੀਂ ਬੋਲਿਆ ਯਾਰ ਇਸ ਕਰਕੇ ਮੈਂ ਤੁਹਾਨੂੰ ਇੱਕ ਹੁਣ ਅਗਲੀ ਗੱਲ ਜਿਹੜੀ ਆ ਕਿ ਸੰਗਰੂਰ ਕੀ ਚੀਜ਼ ਆ ਜਿੰਨਾ ਮੈਂ ਇਸ ਨੂੰ ਸਮਝਿਆ ਜਾਣਿਆ ਪੰਜਾਬ ਚ ਇਹ ਅਸਲ ਇਨਕਲਾਬ ਦੀ ਧਰਤੀ ਇਹ ਆ ਸਭ ਤੋਂ ਪਹਿਲਾਂ ਆਈਡੀਆ ਕੈਚ ਕਰਦੇ ਨੇ ਤੁਸੀਂ ਕੈਚ ਕੀਤਾ ਡਾਕਟਰ ਗਾਂਧੀ 2014 ਜਦੋਂ ਹਲੇ ਭਾਰਤ ਸੁੱਤਾ ਪਿਆ ਸੀਗਾ ਤੁਸੀਂ ਕੈਚ ਕਰ ਲਿਆ ਭਗਵੰਤ ਮਾਨ ਤੁਸੀਂ ਕੈਚ ਕਰ ਲਿਆ ਖਾਲਸਾ ਐਮਪੀ ਤੁਸੀਂ ਇੱਕ ਹੋਰ ਕੈਚ ਕੀਤਾ ਐਮਪੀ ਸਾਧੂ ਸਿੰਘ ਜਿਹੜਾ ਉੱਥੇ ਉੱਥੋਂ ਵਾਲੇ ਫਰੀਦਕੋਟ ਵਾਲੇ ਸਭ ਤੋਂ ਪਹਿਲਾਂ ਕਿਉਂਕਿ ਤੁਸੀਂ ਮੇਰਾ ਖਿਆਲ ਜੇ ਮੈਂ ਤੁਹਾਡਾ ਇਤਿਹਾਸ ਦੇਖਿਆ ਸਾਰਾ ਪਿਛਲੇ 30-35 ਸਾਲਾਂ ਤੋਂ ਤੁਸੀਂ ਸਰਕਾਰ ਦੇ ਖਿਲਾਫ ਖੜੇ ਹੋ ਏਦਾਂ ਕਰਕੇ ਜਿਹੜੀ ਵੀ ਸਰਕਾਰ ਬਣ ਜਵੇ ਕਿਉਂਕਿ ਅੰਦਰੋਂ ਸੈਟੀਸਫੈਕਸ਼ਨ ਤਸੱਲੀ ਨਹੀਂ ਹੈ ਸਾਡੀ ਐਵੇਂ ਕਹੀ ਜਾਂਦੇ ਟੋਏ ਪੱਟਦੇ ਅਸੀਂ ਸੜਕਾਂ ਬਣਾਉਂਦੀਆਂ ਜਿਵੇਂ ਅਸੀਂ ਆ ਇੱਕ ਬੋਰਡ ਲਾਤਾ ਜੀ ਅਸੀਂ ਜੀ ਬਿਜਲੀ ਦੇਤੀ ਜੀ ਪਰ ਕੁੱਲ ਅੰਦਰੋਂ ਜਿਹੜੀ ਸਾਡੀ ਅੰਦਰ ਹਿਰਦੇ ਜਿਹੜਾ ਹਿਰਦੇ ਹਿਰਦੇ ਤੋਂ ਅਸੀਂ ਨਾਰਾਜ਼ ਆ ਹਤਾਸ਼ ਆ ਇਸ ਸਿਸਟਮ ਦੇ ਨਾਲ ਤਾਂ ਕਰਕੇ ਸਾਰੇ ਦੇਸ਼ ਵਿੱਚ ਉਹ ਅਗਰ ਕੋਈ ਕਿਸੇ ਬਗਾਵਤ ਵਿੱਚ ਧਰਤੀ ਆ ਤੇ ਉਹ ਸੰਗਰੂਰ ਆ ਤੇ ਤਾਈ ਉਹ ਤੁਹਾਡੀ ਜਿਹੜਾ ਵਿਚਾਰਧਾਰਾ ਤੇ ਤੁਹਾਡੀ ਤਬੀਅਤ ਮੇਰੇ ਨਾਲ ਮਿਲਦੀ ਕਿਉਂਕਿ ਮੈਂ ਵੀ 100% ਬਾਗੀਆਂ ਦਾ ਬੰਦਾ ਆ ਮੈਂ 100% ਜਿਹੜੇ ਪਹਿਲਾਂ ਆਏ ਸੀਗੇ ਉਹ ਫਰਜੀ ਸੀਗੇ ਡਾਕਟਰ ਗਾਂਧੀ ਦੇਖੋ ਕਿੰਨਾ ਅੱਛਾ ਆਦਮੀ ਵਿਦਵਾਨ ਆ ਮੰਜੀਦਾ ਵੀ ਜਵਾਬ ਦੇਣਾ ਹਲੇ ਉਕੀ ਵਾਲਾ ਵੀ ਡਾਕਟਰ ਗਾਂਧੀ ਵਿਦਵਾਨ ਆਦਮੀ ਪਤਾ ਕੀ ਕਹਿ ਕੇ ਗਿਆ ਮੈਨੂੰ ਕਹਿੰਦਾ ਉਹ ਕਹਿੰਦਾ ਜੀ ਕਿ ਜਿਹੜੇ ਆਹ ਕੇਜਰੀਵਾਲ ਹੋਣਾ ਨੇ ਇਨਕਲਾਬ ਦਾ ਨਾਹਰਾ ਲਾਇਆ ਔਰ ਉਸ ਨਾਰੇ ਨੂੰ ਲੋਕਾਂ ਨੂੰ ਮਯੂਸ ਕੀਤਾ ਉਹਨਾਂ ਨੇ ਇਨਕਲਾਬ ਦਾ ਗਰਭਪਾਤ ਕੀਤਾ ਵਾ ਹੁਣ ਛੇਤੀ ਦੇ ਕੇ ਕੋਈ ਇਸ ਦੇਸ਼ ਵਿੱਚ ਪੰਜਾਬ ਦੇ ਵਿੱਚ ਜੇ ਕਹੂਗਾ ਨਾ ਆਣ ਕੇ ਕਿ ਮੈਂ ਬਦਲਾਅ ਲੈ ਕੇ ਆਉਂਗਾ ਤੇ ਮੈਂ ਇਨਕਲਾਬ ਲੈ ਆਉਂਗਾ ਉਹ ਕਹਿੰਦੇ ਭਰਾਵਾ ਸਾਡਾ ਖੇੜਾ ਛੱਡਦੇ ਪਹਿਲਾਂ ਅਸੀਂ ਬਦਲਾਵ ਦੇਖ ਲਿਆ ਚੰਗੀ ਤਰ੍ਹਾਂ ਉਹ ਟੰਗੀਆਂ ਪਿਆ ਵਾ ਖੰਬਿਆਂ ਦੇ ਉੱਤੇ ਸਰਕਾਰ ਦੇ ਬਦਲਾਵ ਟੰਗੀਆਂ ਆ ਬਿਜਲੀ ਦੇ ਖੰਬਿਆਂ ਦੇ ਉੱਤੇ ਇਸ ਕਰਕੇ ਇਹਨਾਂ ਨੇ ਭਾਰੀ ਨੁਕਸਾਨ ਕੀਤਾ ਲੋਕਾਂ ਦੇ ਮਨ ਤੋੜੇ ਨੇ ਔਰ ਮੈਂ ਗੱਲ ਕਰ ਰਿਹਾ ਸੀ ਵਾਪਸ ਆ ਜਾ ਨਾ ਉੱਥੇ ਇਹ ਖੇਤ ਮਜ਼ਦੂਰ ਕਿਸਾਨ ਆ ਸਾਡੀਆਂ ਭੈਣਾਂ ਬੈਠੀਆਂ ਨੇ ਅੱਜ ਤੋਂ ਪੁੱਛਿਆ ਸੀ ਮੇਰੇ ਛੋਟੇ ਵੀਰ ਨੇ ਕਿ 1000 ਰੁਪਿਆ ਤੁਹਾਨੂੰ ਮਿਲ ਗਿਆ ਤੁਹਾਨੂੰ 1000 ਦਾ ਨਹੀਂ ਘਾਟਾ ਪਿਆ ਜਿਵੇਂ ਜਿਵੇਂ ਸ਼ੁਗਲ ਦੀ ਗੱਲ ਕਰਾਂ ਠੀਕ ਹੈ ਕਿ ਆਪਾਂ ਹੁਣ ਆਪਾਂ ਤਕਰੀਰ ਕਰ ਰਿਹਾ ਤਾਂ ਤਾਨੂੰ ਕੁਛ ਨਾ ਕੁਛ ਤੁਹਾਨੂੰ ਇਸ ਤਰ੍ਹਾਂ ਦਾ ਵੀ ਗੱਲ ਕਹਿਣੀ ਚਾਹੀਦੀ ਇਹਨਾਂ ਦਾ ਕੌਣ ਬੋਲ ਰਿਹਾ ਸੀ ਬੇਟੇ ਕੌਣ ਬੋਲੇ ਸੀ ਹਜ਼ਾਰ-ਹਜ਼ਾਰ ਦਾ ਹਾਂ ਹਜ਼ਾਰ-ਹਜ਼ਾਰ ਨਹੀਂ ਤੁਹਾਡਾ ਮਰਿਆ 25 ਮਹੀਨੇ ਹੋ ਗਏ ਸਰਕਾਰ ਨੂੰ ਤੁਹਾਡਾ 25000 ਮਾਰਿਆ ਕੇਜਰੀਵਾਲ ਪਾਰਟੀ ਨੇ ਤੁਸੀਂ 25000 ਲੈਣਾ ਉਹਦੇ ਤੋਂ ਕੱਲੀ-ਕੱਲੀ ਭੈਣ ਨੇ 25000 ਹੁਣ ਜੇ 25000 ਇਹਦੇ ਕੋ ਆਇਆ ਹੋਵੇ ਇਹ ਘਰ ਦਾ ਸਮਾਨ ਇਹ ਘਰ ਦੇ ਵਿੱਚ ਕੋਈ ਕੂਲਰ ਗਰਮੀ 'ਚ ਇੱਕ ਉਹ ਆਪਣੀ ਲੜਕੀ ਨੂੰ ਸੂਟ ਬਣਾ ਕੇ ਦੇ ਸਕਦੇ ਸੀ ਪਰ ਨਹੀਂ ਦਿੱਤਾ ਉਹਨੂੰ ਚਲੋ ਛੱਡੋ ਏ ਬਈਮਾਨ ਸੀਗੇ ਇਸ ਕਰਕੇ ਉਹ ਮਗਰਲੇ ਤਾਂ ਬਈਮਾਨ ਸੀਗੇ ਸੀਗੇ ਮੈਂ ਕਹਿ ਰਿਹਾ ਤੁਹਾਨੂੰ ਆਪਾਂ ਕਹਿੰਨੇ ਮੰਨ ਕੇ ਚੱਲਦੇ ਕਿ ਮਗਰਲੇ ਬਈਮਾਨ ਸੀ ਤੁਸੀਂ ਦੱਸੋ ਕੀ ਗੁੱਲ ਖਲਾਏ ਨੇ ਆਣ ਕੇ ਦੱਸੋ ਕਟਾਰੂ ਚੱਕ ਕਦੀ ਹੋਇਆ ਪੰਜਾਬ ਦੇ ਵਿੱਚ ਦੱਸੋ ਜਰਾ ਭੈਣਾ ਨਾ ਮੈਂ ਗੱਲ ਨਹੀਂ ਕਰਦਾ ਕਦੀ ਕਟਾਰੂ ਚੱਕ ਦੇਖਿਆ ਸੀਗੇ ਮਤਲਬ ਐਡੀ ਵੱੱਦ ਫੈਲੀ ਕਰੇ ਬੰਦਾ ਤੇ ਮੰਤਰੀ ਤੋਂ ਸਿਫਾ ਵੀ ਨਾ ਦੇਵੇ ਕਿ ਇਹ ਬਦਲਾਅ ਸੀ ਕੇਜਰੀਵਾਲ ਸਾਹਿਬ ਦਾ ਤੁਹਾਡਾ ਕੇ ਅਸੀਂ ਬਿਸ਼ਰਮ ਬੰਦਾ ਰੱਖਣਾ ਪੂਰਾ ਐ ਕਹਿ ਕੇ ਨਹੀਂ ਉਠਾਵਾਂਗੇ ਨਹੀਂ ਉਤਾਰਾਂਗੇ ਕਿਉਂਕਿ ਬੇਸ਼ਰਮੀ ਸਾਡੀ ਬਦਲਾਵ ਦਾ ਹਿੱਸਾ ਹੈ ਆ ਪਠਾਨ ਮਾਜਰਾ ਤਾਂ ਕੀ ਕਰਦਾ ਸੀਗਾ ਮੈਂ ਹੁਣ ਕਵਾਂ ਤੇ ਫਿਰ ਮੇਰਾ ਇੱਧਰ ਦੇਖਣ ਨੂੰ ਦਿੱਲੀ ਕਰਦਾ ਉਹ ਬੜੇ ਸ਼ਰੀਆਮ ਕਹਿੰਦਾ ਰੱਖੀਆਂ ਦੋ ਤਾਂ ਕੀ ਹੋ ਗਿਆ ਬਈ ਨਾ ਅਮਰਿੰਦਰ ਸਿੰਘ ਤਾਂ ਰੱਖੇ ਉਹ ਰਜਵਾੜਾ ਵਾ ਤੂੰ ਕੌਣਾ ਤਿੰਨਾਂ ਜਣਾਂ 13 ਜਣਾਂ ਟੋਕਰੇ ਦੇ ਬੇਰਾਂ ਚ ਨਾ ਸਪੇਰਾਂ ਚ ਤੇ ਨਾ ਪਲੇਅਰਾਂ ਚ ਅੱਛਾ ਅੱਗੇ ਚੱਲ ਜੋ ਜੀ ਆ ਸਰਬਜੀਤ ਕੌਰ ਮਾਨੂੰ ਕੇ ਤੁਹਾਡੇ ਲੱਗ ਗਿਆ ਹਲਕਾ ਉਹਦਾ ਭੈਣੋ ਸਰਬਜੀਤ ਕੌਰ ਮਾਨੂੰ ਕੇ ਕਹਿੰਦੀ ਮੈਂ ਇੰਨੀ ਗਰੀਬ ਆਂ ਖੈਰੇ ਨੇ ਮੇਰਾ ਘਰ ਖੋਲਿਆ ਜਿਹੜਾ ਮੈਂ ਕਿਰਾਏ ਤੇ ਲਿਆ ਸੀਗਾ ਤੇ ਪਹਿਲਾਂ ਨਾ ਨਜਾਇਜ਼ ਕਬਜ਼ਾ ਕਰਦੀ ਐ ਐਨ ਆਰ ਆਈ ਦੀ ਕੋਠੀ ਦੇ ਉੱਤੇ ਉਹ ਕੈਨੇਡਾ ਤੋਂ ਆਇਆ ਸੀ ਵਿਚਾਰੇ ਪਰਮਜੀਤ ਸਿੰਘ ਉਹਨੇ ਉਹਨਾਂ ਦੀ ਕੋਠੀ ਤੇ ਕਬਜ਼ਾ ਹੀ ਨਹੀਂ ਕੀਤਾ ਕੱਲਾ ਉਹਦੇ ਜਾਲੀ ਡਾਕੂਮੈਂਟ ਕਰਾ ਕੇ ਕੋਈ ਉਹਦਾ ਚੇਲਾ ਵਕੀਲ ਸੀਗਾ ਮੈਂ ਨਾ ਭੁੱਲ ਰਿਹਾ ਉਸ ਵਕੀਲ ਦਾ ਤੁਹਾਨੂੰ ਚੇਤਾ ਹੀ ਹੋਣਾ ਤਕਰੀਬਨ ਫਿਰ ਜਾਲੀ اقرار نامہ ਬਣਾਇਆ ਉਹਦੇ ਘਰ ਦੇ ਅੰਦਰ ਵੜ ਗਏ ਉਹ ਕਨੇਡਾ ਬੈਠੇ ਨੇ ਤਾਲੇ ਤੋੜ ਕੇ ਪਿਓ ਤਾਂ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੇ ਆਪਾਂ ਸਾਰਿਆਂ ਨੇ ਤੇ ਆਹ মিডিਆ ਨੇ ਆਹ মিডিਆ ਨੇ ਆਜ਼ਾਦ মিডিਆ ਨੇ ਅਸੀਂ ਜਦੋਂ ਖੱਪ ਪਾਈ ਉਹਨ ਘਰ ਤਾਂ ਛੱਡ ਦਿੱਤਾ ਲੇਕਿਨ ਪਰਚਾ ਨਹੀਂ ਦਰਜ ਕੀਤਾ ਭਗਵੰਤਬਾ ਨੇ ਉਹਦੇ ਉੱਤੇ ਤੁਸੀਂ ਮਾਰੇ ਕਿਸੇ ਘਰ ਵਿੱਚ ਜਿੰਦਾ ਤੋੜ ਕੇ ਵੜ ਜਾਓ 452 ਲਾਉਂਦੇ ਕਿ ਨਹੀਂ ਲਾਉਂਦੀ ਪੁਲਿਸ ਜਰਾ ਦੱਸੋ ਕਿੱਥੇ 452 ਭਗਵੰਤ ਮੈਂ ਪੁੱਛਣਾ ਚਾਹੁੰਦਾ ਕਿੱਥੇ 452 ਤੇਰੀ ਕਿੱਥੇ ਆ ਦੱਸੋ ਡਾਲੀ ਨੇ ਜਿਸਟਿਸ ਕਰਾਈ ਟੈਂਪਰਿੰਗ 420 ਮੇਰੀ ਭੈਣ ਤੇ 420 ਦਾ ਪਰਚਾ ਦਰਜ ਕੀਤਾ 72 ਸਾਲ ਦੀ ਔਰ ਬੜੇ ਅੱਛੇ ਪਰਿਵਾਰ ਦੇ ਨੇ ਧਾਲੀਵਾਲ ਪਰਿਵਾਰ ਆ ਮੇਰੇ ਜਿਹੜਾ ਬਹਨੋਈ ਸਿਗਾ ਹੈਗੇ ਨੇ ਉਹ ਨੇਵੀ ਚੋ ਕੈਪਟਨ ਰਿਟਾਇਰ ਹੋਏ ਮਤਲਬ ਵਿਕਰਾਂਤ ਸ਼ਿਪ ਜਿਹੜੀ ਆ ਸਾਰੀ ਦੇਸ਼ ਦੀ ਸਭ ਤੋਂ ਵੱਡੀ ਨੇਵਲ ਸ਼ਿਪ ਸੀਗੀ ਉਹਦੇ ਤੇ ਕਮਾਂਡ ਕੀਤਾ ਤੇ ਖੈਰ ਇਹਨੂੰ ਕਿਉਂਕਿ ਬੰਦਾ ਬਣਾਉਣਾ ਸਬਕ ਸਿਖਾਉਣਾ ਇਹ ਜਿਹੜੇ ਤੁਸੀਂ ਪਰਚੇ ਮੇਰੇ ਸੁਣੇ ਨੇ ਉਹ ਅਖੀਰਲੇ ਦੋ ਆ ਪਹਿਲਾਂ ਤਿੰਨ ਕੀਤੇ ਨੇ ਮੇਰੀ 72 ਸਾਲ ਦੀ ਸਭ ਤੋਂ ਵੱਡੀ ਭੈਣ ਆ ਉਹਦੇ ਤੇ ਪਰਚਾ ਦਰਜ ਕਰਤਾ ਜ਼ਮੀਨ ਦੀ ਜਿਹੜੇ ਅਸੀਂ ਆਪਸ ਵਿੱਚ ਪਰਿਵਾਰ ਨੇ ਤਬਾਦਲੇ ਸ਼ੋਅ ਕੀਤੇ 1972 ਦੇ ਤਬਾਦਲੇ ਜਦੋਂ ਮੇਰੀ ਉਮਰ ਐਵੇਂ ਮਨ ਲੱਗ 4-5 ਸਾਲ ਦੀ ਸੀਗੀ ਸਾਰੀ ਇਹ ਵੀ ਨਹੀਂ ਬਖਸ਼ਿਆ ਉਸਨੇ ਦੇਖਿਆ ਜਦੋਂ ਤਿੰਨ ਪਰਚਾ ਨਹੀਂ ਫੜ ਸਕਿਆ ਫਿਰ ਉਹਨੇ ਮੇਰੇ ਤੇ ਕੀਤਾ ਐਨਡੀਪੀਐਸ ਦਾ ਪਰਚਾ ਨਸ਼ੇ ਦਾ ਪਰਚਾ ਜਿਹੜਾ ਮਨਜੀਤ ਵੀ ਕੱਟ ਕੇ ਆ ਜੇਲ ਇਹਦੇ ਕੋਲ ਤਾਂ ਫੇਰ ਵੀ ਕੁਝ ਫੜਿਆ ਗਿਆ ਹੋਊਗਾ ਮੇਰੇ ਤੋਂ ਯਾਰ ਫੜਿਆ ਵੀ ਨਹੀਂ ਗਿਆ ਕੁਝ ਮੇਰੇ ਕੋਲੋਂ ਤਾਂ ਮੇਰੇ ਕੋਲ ਆ 9 ਸਾਲ ਪੁਰਾਣਾ ਕਰ ਪਰਚਾ ਔਰ ਇਸੇ ਪਰਚੇ ਦੇ ਵਿੱਚ ਭਗਵੰਤ ਮਾਨ ਨੇ ਆਪ ਕਵਾਈ ਦਿੱਤੀ ਆ ਮੀਡੀਆ ਦੇ ਵਿੱਚ ਜਾ ਕੇ ਕਿ 17 ਜਦੋਂ ਮੈਂ ਲੀਡਰ ਆ ਆਪੋਜੀਸ਼ਨ ਸੀਗਾ ਉਹ ਜਦੋਂ ਮੈਂ ਮੰਤਰੀ じゃ ਕਢਾਇਆ ਕਾਂਗਰਸ ਵਾਲਾ ਨਾ ਲੋਂਗੇ ਤਾਂ ਫੇਰੇ ਮੇਰੇ ਪਾਰਟੀ ਵਾਲੇ ਔਖੇ ਹੋਣਗੇ ਪਰ ਲੈ ਦੇਣਾ ਵਾ ਕਿ ਹੈ ਤਾਂ ਜਿਹੜੀਆਂ ਗੱਲਾਂ ਰਿਕਾਰਡ ਚ ਆ ਗਈਆਂ ਰਿਕਾਰਡ ਚ ਆ ਗਈਆਂ ਨੇ ਤਾਂ ਮੈਂ ਜਦੋਂ ਕਢਾਇਆ ਉਹ ਮੇਰੇ ਮਗਰ ਪੈ ਗਏ ਤੇ ਮੈਂ ਭਗਵੰਤ ਮਾਨ ਨੇ ਆਣ ਕੇ ਵੀਡੀਓ ਦੇ ਸਾਹਮਣੇ ਕੈਮਰੇ ਦੇ ਕੇ ਆ ਕੇ ਖੇਰਾ ਨਿਰਦੋਸ਼ ਹੈ ਕਿਉਂ ਭਗਵੰਤ ਹੁਣ ਭੁੱਲ ਗਿਆ ਤੇ ਕਹਿੰਦਾ ਨਿਰਦੋਸ਼ ਹੈ ਖੈਰਾ ਇਹਦੇ ਨਾਲ ਬਦਲਾ ਖੋਰੀ ਕਰੀ ਮੈਂ ਪਾਰਲੀਮੈਂਟ ਚ ਮੁੱਦਾ ਉਠਾਉਂਗਾ ਤੇ ਹੁਣ ਉਸੇ ਪਰਚੇ ਮੈਨੂੰ ਫੜ ਕੇ ਅੰਦਰ ਦੇ ਦਿੱਤਾ ਫਿਰ ਉਹਦਾ ਢਿੱਡ ਨਹੀਂ ਭਰਿਆ ਫਿਰ ਜਦੋਂ ਮੇਰੀ ਜਮਾਨਤ ਹੋਣੀ ਸੀ 4 ਜਨਵਰੀ 2024 ਨੂੰ ਫਿਰ ਮੇਰੇ ਤੇ ਇੱਕ ਹੋਰ ਪਰਚਾ ਦਰਜ ਕੀਤਾ ਪੰਜਵਾਂ ਪਰਚਾ ਦਰਜ ਕੀਤਾ ਪਰ ਚਲੋ ਫਿਰ ਬਾਗੀ ਆਪਾਂ ਇਹ ਤੋਂ ਬਗੈਰ ਬਾਗੀ ਬਣਨਾ ਵੀ ਨਹੀਂ ਸੀਗਾ ਤੁਸੀਂ ਇਦਾਂ ਮੰਨਣਾ ਵੀ ਨਹੀਂ ਸੀ ਕਿਸੇ ਪੰਜਾਬ ਦੇ ਲੋਕਾਂ ਨੇ ਕਿ ਖੈਰਾ ਬਾਗੀ ਹੈ ਜੇਲ੍ਹ ਜਿਹੜੀ ਹੈ ਨਾ ਇਹ ਬੰਦੇ ਹੀ ਘਟਦੇ ਨੇ ਉਥੇ ਜਾਨਵਰ ਨਹੀਂ ਅੰਦਰ ਬੰਨੇ ਹੋਏ ਔਰ ਜੇਲਾ ਵਿੱਚ ਬਹੁਤ ਵੀ ਗੁਨਾਹਗਰ ਬੰਦੇ ਨੇ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਗਵਾਹੀ ਦਿੰਦਾ ਵਾਂ ਬਹੁਤ ਟੱਕੇ ਹੋਏ ਨੇ ਸਾਰੇ ਪੁਲਿਸ ਦੇ ਤੇ ਸਰਕਾਰਾਂ ਦੇ ਨਜਾਇਜ਼ ਬੰਦੇ ਅੰਦਰ ਟੱਕੇ ਹੋਏ ਨੇ ਚਲੋ ਉਹ ਇੱਕ ਸਬਜੈਕਟ ਅਲੱਗ ਹੈਗਾ ਵਾ ਆਪਾਂ ਉਹਦੇ ਤੇ ਗੱਲਾਂ ਬਾਤਾਂ ਕਰਦੇ ਰਹੇ ਨੇ ਪਰ ਇਹਨਾਂ ਦੀ ਮਾਨਸਿਕਤਾ ਦੱਸ ਰਿਹਾ ਵਾਂ ਇਹ ਵਿਰੋਧ ਨਹੀਂ ਚੱਲ ਸਕਦੇ ਇਹ ਖੈਰੇ ਦੀ ਗੱਲ ਦਾ ਜਦੋਂ ਜਵਾਬ ਨਹੀਂ ਦਿੰਦੇ ਫਿਰ ਉਹ ਤੇ ਗੱਲ ਪੈਂਦੇ ਨੇ ਜਾ ਕੇ ਆ ਜਿਹੜੇ 92 91 ਬੰਦੂਆ ਮਜ਼ਦੂਰ ਇੱਕ ਬੰਦਾ ਉਮਰ ਵਿਜੇ ਪ੍ਰਤਾਪ ਸਿੰਘ ਗੈਰ ਪੰਜਾਬੀ ਆ ਗੈਰ ਸਿੱਖ ਆ ਉਹ ਤੁਹਾਡੇ ਲੰਨਤੀ ਉਹ ਤੁਹਾਡੇ ਨਾਲ ਤੋਂ ਉਹ ਚੰਗਾ ਬੰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਤੇ ਨਸ਼ਿਆਂ ਦੇ ਖਿਲਾਫ ਬੋਲ ਰਿਹਾ ਅੰਮ੍ਰਿਤਸਰ ਦੇ ਵਿੱਚ ਆ ਜਿਹੜੇ ਤੁਹਾਡੇ ਇੱਥੋਂ ਦੇ ਐਮਐਲਏ ਕਿਹੜਾ ਪੰਡੋਰੀ ਆ ਹਾਂ ਜੀ ਹਾਂ ਲੋ ਕਹਿੰਦੇ ਕੋਠੀ ਬਣਾ ਰਿਹਾ ਐ ਮੋਹਾਲੀ ਦੇ ਚੰਡੀਗੜ੍ਹ ਦੇ ਵਿੱਚ ਵੀ ਹੋਰ ਵੀ ਕੀ ਹੈਗੀ ਡਿਟੇਲਸ ਮੈਨੂੰ ਦੱਸਿਆ ਸਾਰਿਆਂ ਨੇ ਇਹਨਾਂ ਨੂੰ ਕਿੱਥੋਂ ਪੈਸੇ ਆ ਗਏ ਆ ਸਰਬਜੀਤ ਗੌਰ ਮਾਨੂ ਕੋਲ ਚੜੋ ਜਗਰਾਉਂਦਾ ਖੱਪੇ ਆਸੋਂ ਦੀ ਕੋਠੀ ਬਣ ਰਹੀ ਐ ਪਤਾ ਨਹੀਂ ਕਿੰਨੇ ਕਰੋੜ ਦੀ ਉਦਾਂ ਕਹਿੰਦੀ ਸੀ ਮੈਂ ਕਿਰਾਏ ਤੇ ਰੇ ਮੇਰੇ ਕੋ ਕਰਾਏ ਜੋਗੇ ਵੀ ਪੈਸੇ ਨਹੀਂ ਤੇ ਹੁਣ 2 ਸਾਲਾਂ ਦੇ ਵਿੱਚ ਵਿੱਚ ਕੋਠੀ ਦੇ ਪੈਸੇ ਕਿੱਥੋਂ ਆਗੇ ਆਉਗੋ ਕੇ ਜਿਹੜਾ ਨਾਂ ਲੱਕ ਉਬੋ ਕੇ ਕੀ ਆਉਗੋ ਕੇ ਜਿਹੜਾ ਬੰਦਾ ਮਤਲਬ ਸਰਪੰਚ ਨੂੰ ਪੁੱਛੇ ਅੱਗੇਓ ਮਾਰੋ ਇਹ ਲਫੇੜਿਆ ਸਰਪੰਚ ਦੇ ਤੂੰ ਲਫੇੜੇ ਆੜਾ ਤੇਰੀ ਕੀ ਔਕਾਤ ਹੈ ਕਿ ਤੂੰ ਸਰਪੰਚ ਨੂੰ ਕਿਸੇ ਨੂੰ ਲਫੇੜਾ ਮਾਰੇਗਾ ਤੂੰ ਲਓ ਜੀ ਅੱਜ ਤੋਂ ਬਾਅਦ ਕੋ ਹੱਥ ਤੁਹਾਨੂੰ ਲਾ ਕੇ ਦਿਖਾ ਦੇ ਤਾਂ ਮੈਂ ਖੜਾ ਖੜਾ ਪਹਿਲਾਂ ਤੁਹਾਡੇ ਅੱਗੇ ਮਰੇ ਦੀਵਾਰ ਬਣ ਕੇ ਮੈਂ ਖੜੂਗਾ ਇਹ ਓਂਜਾ ਮੇਰੂ ਕਾ ਜੇ ਤੇਰੇ ਜੇ ਤੇਰੇ ਜਿੰਮਤ ਆ ਖੈਰੇ ਨੂੰ ਲਫੇੜਾ ਮਾਰ ਕੇ ਦਿਖਾ ਦਿਖਾ ਮਾਰ ਕੇ ਫਿਰ ਤੁਹਾਨੂੰ ਪਤਾ ਲੱਗੂਗਾ ਇਸ ਕਰਕੇ ਇਹ ਬੰਦੇ ਜਿਨ੍ਹਾਂ ਨੇ ਦੂਜਿਆਂ ਨੂੰ ਭੰਡ ਕੇ ਸਾਡਾ ਫਾਇਦਾ ਉਠਾਇਆ ਉਹ ਬੰਦਿਆਂ ਨੂੰ ਤੁਸੀਂ ਅੱਛੀ ਤਰ੍ਹਾਂ ਪਛਾਣ ਚੁੱਕੇ ਹੋ ਗਲਤੀ ਨਾ ਖਾ ਲਿਓ ਕੋਈ ਅਮੀਤ ਥੇਰ ਅਗੇ 10 ਪਿੰਡਾਂ ਦੇ ਨਾਂ ਗਿਣਾ ਦੇ ਇਹ ਰਾਜਨੀਤੀ ਆ ਕਿ ਪਾਰਲੀਮੈਂਟ ਵਿੱਚ ਬੋਲਣਾ ਵਿਧਾਨ ਸਭਾ ਦੇ ਵਿੱਚ ਬੋਲਣਾ ਭਾਈ ਅਮਰਿਤਪਾਲ ਸਿੰਘ ਦੇ ਹੱਕ ਵਿੱਚ ਐਨਐਸਏ ਦਾ ਵਿਰੋਧ ਕਰਨਾ ਸਿੱਧੂ ਮੂਸੇਵਾਲੇ ਦੇ ਬੱਚੇ ਦਾ ਕਤਲ ਦਾ ਇਨਸਾਫ ਮੰਗਣਾ ਛੁੱਪ ਕਰਨ ਕਤਲ ਹੋ ਗਿਆ ਕਿਸਾਨਾਂ ਦਾ ਉਹਦਾ ਇਨਸਾਫ ਮੰਗਣਾ ਜਿਹੜੇ ਕਿਸਾਨਾਂ ਨੂੰ ਇਹਨਾਂ ਨੇ ਕੁੱਟਿਆ ਲਤਾੜਿਆ ਉਥੇ ਸ਼ੰਭੂ ਦੇ ਬਾਰੇ ਉਹਨਾਂ ਦੇ ਹੱਕ ਵਿੱਚ ਬੋਲਣਾ ਉਮੀਦ ਇਹ ਮੁੱਦੇ ਨੇ ਕਿ ਪਿੰਡਾਂ ਦੇ ਨਾਮ ਮੁੱਦੇ ਨੇ ਦੱਸ ਮੈਨੂੰ ਜਰਾ ਭਾਈ ਜੀ ਉਹ ਮੰਤਰੀ ਹੈ ਉਹ ਭਲੱਦ ਜਲੰਧਰ ਦੇ ਕਿਸੇ ਉਹਨਾਂ ਦੇ 10 ਪਿੰਡਾਂ ਦੇ ਨਾਮ ਲੈ ਕੇ ਦੱਸ ਦਿਨ ਉਹ ਪੰਜਾਬ ਦਾ ਮੰਤਰੀ ਹੁਣ ਸੁਣੋ ਗੱਲ ਇਹਨੂੰ ਕਹ ਕਦੀ ਬੋਲਿਆ ਸਿੱਧੂ ਮੂਸੇਵਾਲੇ ਦੇ ਮੁੰਡੇ ਦੇ ਹੱਕ ਵਿੱਚ ਮੌਤ ਆ ਸ਼ੁਭਕਰਨ ਦੇ ਹਾਜ਼ਾ ਨਾਰਾ ਮਾਰਿਆ ਤੇਰੇ ਚ ਜਾਨ ਹੀ ਹੈ ਨੀਗੀ ਤੂੰ ਕੇਜਰੀਵਾਲ ਨੂੰ ਨਾਰਾਜ਼ ਨਹੀਂ ਕਰ ਸਕਦਾ ਤੂੰ ਐਨਐਸਏ ਦੇ ਸਿਲਸਲੇ ਚ ਨਹੀਂ ਬੋਲ ਸਕਦਾ ਇਹ ਨੇ ਮੁੱਤੇ ਪੰਜਾਬ ਦੇ ਸੰਗਰੂਰ ਦੇ ਆ ਜਿਹੜੀ ਖੱਗਰ ਦਰਿਆ ਤੁਹਾਡਾ ਤਬਾਈ ਮਚਾਉਂਦੀ ਆ ਤੁਹਾਨੂੰ ਫਸਲਾਂ ਦੀ ਐਮਐਸਪੀ ਨਹੀਂ ਦੇ ਸਕੇ ਇਹੀ ਭਗਵੰਤ ਸਿੰਘ ਨੇ ਜਿਹੜਾ ਕਹਿੰਦਾ ਮੈਂ ਬਾਈ ਐਮਐਸਪੀ ਦਊਂਗਾ ਬਾਈ ਫਸਲਾਂ ਦਾ ਕੀ ਸੀ ਨਾ ਉਹਨੇ ਮੁਰਗੀ ਦਾ ਮੱਧੋਂ ਪੈਸੇ ਬੱਕਰੀ ਦਾ ਦਊਂ ਆਂਡੇ ਦਊਂ ਆਂਡੇ ਉਹ ਨਹੀਂ ਦਊ ਮਤਲਬ ਆਂਡੇ ਦਾ ਪੈਸਾ ਦਊ ਕਿੱਥੇ ਦਿੱਤੇ ਪੈਸੇ ਦੱਸੋ ਮੈਨੂੰ ਭਗਵੰਤ ਦੱਸ ਸਮਝਾਵੇਂ ਜ਼ਰਾ ਆ ਬਰਲੀ ਜੀ ਹਾਂ ਸੋਨਾ ਲੱਧਿਆ ਪਿਆ ਫਿਰ ਇਹਨੇ ਫਿਰ ਪਰਚਾ ਇੱਕ ਮੇਰੇ ਤੇ ਹੋਰ ਕਰਨਾ ਹੁਣ ਸਾਰਿਆਂ ਇਹਨੂੰ ਪੁੱਛੋ 9 ਤੋਲੇ ਦਾ ਇਹਦਾ ਐਫੀਡੇਵਿਟ ਹੈ ਜਿਹੜਾ ਐਫੀਡੇਵਿਟ ਦਿੱਤਾ ਨਾ ਬਾਈਕ ਦੀ ਅਸੈਂਬਲੀ ਚ ਉਹ 9 ਤੋਲੇ ਸੋਨਾ ਸਿਰਫ ਇਹਦੇ ਕੋਲ ਤੇ ਹੁਣ ਤਾਂ ਆ ਬਾਹਾਂ ਲੱਦੇ ਪਏ ਨੇ ਇੱਥੋਂ ਇੱਥੋਂ ਸ਼ੁਰੂ ਹੋ ਜਾਂਦੀਆਂ ਥੱਲੇ ਇੱਥੋਂ ਲੈ ਕੇ ਇੱਕ ਖੰਡਾ ਪਾਇਆ ਇਹਦੀ ਬੀਬੀ ਨੇ ਜਿਹੜੀ ਕਹਿੰਦੀ ਮਾਸਟਰ ਮੈਂ ਦਦੀ ਪੈਨਸ਼ਨ ਤੇ ਜੀਨੀ ਮੈਂ ਉਹ ਪਾਇਏ ਦਾ ਤਾਂ ਖੰਡਾ ਹੀ ਸੀਗਾ ਯਾਰ ਉਹ ਕੱਲਾ ਮੈਨੂੰ ਕਿਸੇ ਨੇ ਬਿਲਕੁਲ ਬਰੀਕ ਕਰਕੇ ਫੋਟੋ ਖਿੱਚ ਕੇ ਭੇਜੀ ਮੁੰਦਰੀ 2 ਕਰੋੜ ਦੀ ਜੁੱਤੀ 5 ਲੱਖ ਦੀ ਪਰਸ ਪਰਸ ਜੀ ਆਹਰ ਪਿੱਛੇ ਚਲੋ ਹੁਣ ਆਪਾਂ ਛੋਟੀਆਂ ਗੱਲਾਂ ਤੇ ਨਹੀਂ ਆਉਣਾ ਹੈਗਾ ਸਾਰੀ ਗੱਲ ਤੁਸੀਂ ਸਮਝਦੇ ਆ ਇਹ ਮੈਂ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਪੰਜਾਬ ਦਾ ਕੋਪਲਾ ਨਹੀਂ ਕੀਤਾ ਹੁਣ ਆਓ ਮਨਜੀਤ ਦੀ ਗੱਲ ਤੇ ਡਾਕਟਰ ਗਾਂਧੀ ਜਿਹੜੇ ਨੇ ਨਾ ਬਹੁਤ ਅੱਛੇ ਵਿਦਵਾਨ ਆਪਾਂ ਨੂੰ 13 ਗਾਂਧੀ ਚਾਹੀਦੇ ਅਸਲ ਵਿੱਚ ਪੰਜਾਬ 'ਚ 13 ਗਾਂਧੀ ਚਾਹੀਦੇ ਨੇ ਯਾਰ ਉਹ ਹਿੰਦੂ ਹੋ ਕੇ ਹਰ ਗੱਲ ਦੀ ਉਹ ਮਤਲਬ ਨਜਾਇਜ਼ ਗੱਲਾਂ ਦੀ ਵਿਰੋਧਤਾ ਕਰਦਾ ਵਾ ਇਦਾਂ ਦੇ ਪੜੇ ਲਿਖੇ ਬੰਦੇ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਡਾਕਟਰ ਧਰਮਵੀਰ ਗਾਂਧੀ ਦੀਆ ਪਾਰਲੀਮੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਪ੍ਰਾਈਵੇਟ ਮੈਂਬਰ ਬਿਲੋ ਨੇ ਪੇਸ਼ ਕੀਤੇ ਨੇ ਆ ਜਿਹੜਾ ਪੁੱਕੀ ਵਾਲਾ ਮਸਲਾ ਜਦੋਂ ਪਹਿਲਾਂ ਮੈਂ ਸੁਣਿਆ ਤਾਂ ਮੈਨੂੰ ਲੱਗਿਆ ਕਿ ਯਾਰ ਇਹ ਤਾਂ ਨਸ਼ੇ ਦੀ ਗੱਲ ਤਾਂ ਨਹੀਂ ਹੋ ਰਹੀ ਫਿਰ ਮੈਂ ਡਾਕਟਰ ਸਾਹਿਬ ਤੋਂ ਗੱਲ ਕੀਤੀ ਉਹ ਕਹਿੰਦੇ ਬਿਲਕੁਲ ਮੈਂ ਤੁਹਾਨੂੰ ਸਮਝਾਉਣਾ ਇਹ ਜਿਹੜੇ ਪ੍ਰਾਤਨ ਨਸ਼ੇ ਨੇ ਸਾਡੇ ਜਿਹੜੀ ਖੇਤੀ ਹੁੰਦੀ ਸੀਗੀ ਇਹ ਜਿਹੜੀ ਖੇਤੀ ਆ ਇਹ ਸਾਡੇ ਜ਼ਿਮੀਂਦਾਰਾਂ ਦਾ ਪਿੰਡੂ ਕਲਚਰ ਦੇ ਵਿੱਚ ਉਹ ਆਪਣਾ ਮਾੜਾ ਮੋਟਾ ਜਿਹੜਾ ਕਰਦੇ ਸੀ ਇਸ ਤਰ੍ਹਾਂ ਦਾ ਨਸ਼ਾ ਉਹ ਉਹਨੂੰ ਕੰਮ ਕਰਾਉਂਦਾ ਸੀਗਾ ਉਹ ਸ਼ਾਂਤ ਰੱਖਦਾ ਸੀਗਾ ਉਹਦਾ ਬਲੱਡ ਪ੍ਰੈਸ਼ਰ ਕੰਟਰੋਲ ਰੱਖਦਾ ਸੀਗਾ ਉਹਦੀ ਸ਼ੂਗਰ ਕੰਟਰੋਲ ਰੱਖਦਾ ਸੀਗਾ ਉਹਦੇ ਨਾਲ ਲੋਕੀ ਕੰਮ ਕਰਕੇ ਸਾਰਾ ਕੋਈ ਘਰ ਜਾ ਕੇ ਲੜਦਾ ਨਹੀਂ ਸੀ ਤੇ ਜਿਹੜੇ ਹੁਣ ਨਸ਼ੇ ਨੇ ਚਿੱਟਾ ਸਮੈਗ ਟੀਕੇ ਸਿੰਥੈਟਿਕ ਕੈਮੀਕਲ ਉਹ ਤਾਂ ਆਪਣੀ ਮਾਂ ਪਿਓ ਨੂੰ ਮਾਰੀ ਜਾਂਦੇ ਨੇ ਨੌਜਵਾਨ ਯਾਰ ਐਨੇ ਅੰਦੇ ਹੋ ਜਾਂਦੇ ਨਸ਼ੇ ਦੇ ਵਿੱਚ ਉਹ ਨਸ਼ੇ ਚੰਗੇ ਕੇ ਪੁਰਾਣੇ ਨਸ਼ੇ ਫਿਰ ਡਾਕਟਰ ਗਾਂਧੀ ਨੇ ਕਹਿੰਦੇ ਮੈਂ ਬਿੱਲ ਪੇਸ਼ ਕੀਤਾ ਵਾ ਪਾਰਲੀਮੈਂਟ ਵਿੱਚ ਉਹਦੇ ਚ ਪ੍ਰੋਬਲਮ ਇਹ ਆ ਰਹੀ ਆ ਕਿ ਜਿਹੜੀ ਇਹ ਖੇਤੀ ਆ ਨਾ ਇਹ ਖੇਤੀ ਤੋਂ ਅਫੀਮ ਬਣਦੀ ਆ ਅਫੀਮ ਬਣਦੀ ਆ ਫਾਰਮਾਸਿਊਟੀਕਲ ਇੰਡਸਟਰੀ ਲਈ ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਉਹਨਾਂ ਵਾਸਤੇ ਉਨੀ ਖੇਤੀ ਅਲਾਉ ਕਰਦੀ ਖੇਤੀ ਸਰਕਾਰ ਉਹਦੇ ਚੋਂ 5-7 ਪੈਸੀ ਉਹਨਾਂ ਨੂੰ ਮੋੜਦੀ ਆ ਕਿ ਜਿਹੜੇ ਲਾਇਸੈਂਸ ਬਣਾਏ ਨੇ ਡੋਟਿਆਂ ਵਾਲੇ ਲੈ ਲਓ 90-95% ਉਹ ਅਫੀਮ ਬਣਾ ਕੇ ਪਿਓਰਿਸਟ ਤੇ ਆਪਣੀ ਹਰ ਦਵਾਈ ਦੇ ਵਿੱਚ ਰੰਗਦੀ ਜਿਹੜੀ ਆਪਾਂ ਗੋਲੀਆਂ ਖਾਂਦੇ ਨਾ ਬੋਤੀਆਂ ਜਿਹੜਾ ਆਪਾਂ ਨੂੰ ਆਰਾਮ ਮਿਲਦਾ ਵਾ ਉਹਦੇ ਚ ਅਫੀਮ ਆ ਉਹ ਕਹਿੰਦਾ ਜੀ ਹੁਣ ਉਹ ਸਰਕਾਰ ਨੇ ਬੈਨ ਕਰ ਦਿੱਤਾ ਇਹ ਅਸੀਂ ਕਿਸੇ ਸਟੇਟ ਵਿੱਚ ਸਕੇਂਦਰ ਦੀ ਪਰਮਿਸ਼ਨ ਤੋਂ ਬਗੈਰ ਇਹ ਇੰਡਸਟਰੀ ਨਹੀਂ ਤੇ ਖੇਤੀ ਨਹੀਂ ਆਗਿਆ ਦੇਵਾਂਗੇ ਉਹਦਾ ਬਿੱਲ ਪਿਆ ਪੈਂਡਿੰਗ ਲੈ ਮੈਂ ਇੱਕ ਵਾਰੀ ਫਿਰ ਜਾ ਕੇ ਕੋਸ਼ਿਸ਼ ਕਰੂੰਗਾ ਮੈਂ ਮੈਂ ਆਪਣੇ ਵੱਲੋਂ ਯਤਨ ਕਰੂੰਗਾ ਕਿ ਸਾਨੂੰ ਦਾ ਇਹ ਪਰਾਣੇ ਵਾਲਾ ਕੰਮ ਠੀਕ ਸਿਗਾ ਸਾਨੂੰ ਦਾ ਇਹ ਸ਼ਰਾਬ ਬੜਾ ਫਕਰ ਕਰਦੇ ਨੇ ਸ਼ਰਾਬਾ ਚੀਮੇ ਦਾ ਸ਼ਰਾਬ ਅ ਜਹਿਰ ਨਾਲ ਮਰ ਗਏ ਬੱਚੇ ਗਰੀਬ ਵਿਚਾਰੇ ਗਲਤ ਮਰੇ ਨੇ ਸਾਰੇ 25 ਐਕਸਾਈਜ਼ ਦਾ ਸ਼ਰਾਬ ਦਾ ਮਿਨਿਸਟਰ ਹੈ ਉਹਦੇ ਉਹਦੇ ਹਲਕੇ ਦੇ ਵਿੱਚ ਮਰ ਗਏ ਆ ਜਿਹੜਾ ਗੁਜਰਾਹ ਪਿੰਡ ਦਾ ਔਰ ਇਸ ਪਿੰਡ ਵਿੱਚ ਮੈਂ ਜਦੋਂ ਗਿਆ ਰਵਿਦਾਸਪੁਰੇ ਗਿਆ ਉੱਥੇ ਸੁਨਾਮ ਦੇ ਬਾਹਰਲੇ ਪਾਸੇ ਟਿੱਬੀ ਪਿੰਡ 'ਚ ਉਹ ਕਹਿੰਦੇ ਜੀ ਇਹ ਤਾਂ ਬੜੇ ਕੁਚੇ-ਕੁਚੇ 'ਚ ਮਿਲਦੀ ਆ ਸਾਨੂੰ ਅਮਨ ਰੋੜੇ ਦੇ ਘਰਾਂ ਦੇ ਆਲੇ-ਦੁਆਲੇ ਮਿਲਦੀ ਆ ਸਾਰੀ ਇਹਦਾ ਮਤਲਬ ਹੈ ਕਿ ਸ਼ਰਾਬ ਦਾ ਪੈਰਲਲ ਮਾਫੀਆ ਚੱਲ ਰਿਹਾ ਇਹ ਕਹਿੰਦੇ ਸੀ ਨਾ ਮਾਫੀਆ ਚਲਾਉਂਦੀਆਂ ਮਗਲਿਆਂ ਰੇਤਾ ਦਾ ਮਾਫੀਆ ਚੱਲਦਾ ਰੀਅਲ ਏਸਟੇਟ ਦਾ ਮਾਫੀਆ ਕੇਬਲ ਦਾ ਮਾਫੀਆ ਨਸ਼ੇ ਦਾ ਮਾਫੀਆ ਸ਼ਰਾਬ ਦਾ ਮਾਫੀਆ ਦੱਸੋ ਕਿਹੜਾ ਮਾਫੀਆ ਨਹੀਂ ਪੰਜਾਬ ਦੇ ਵਿੱਚ ਚੱਲਦਾ ਮੈਂ ਸਾਬਤ ਕਰ ਦਿੰਦਾ ਵਾਂ ਸੋ ਇਸ ਕਰਕੇ ਮੇਰੇ ਵੀਰੋ ਭੈਣੋ ਤੇ ਭ ਤਾਨੂੰ ਇਹ ਦੱਸਣਾ ਮੈਂ 30 ਸਾਲ ਦਾ ਲੜ ਰਿਆ ਹਾਂ ਸਿਸਟਮ ਦੇ ਨਾਲ 28 27 97 ਤੋਂ ਘਿੰਡੋ ਜਿੰਨੇ ਬਣਦੇ ਨੇ 17 ਪਰਚੇ ਹੋਏ ਨੇ ਮੇਰੇ ਤੇ 17 ਪੰਜ ਇਹਨਾਂ ਦੇ 12 ਮਗਰਲੀਆ ਪਾਰਟੀਆਂ ਵਿੱਚੇ ਹੀ ਅਮਰਿੰਦਰ ਸਿੰਘ ਦੀ ਸਰਕਾਰ ਵਿੱਚੇ ਹੀ ਸੁਖਬੀਰ ਦੀ ਸਰਕਾਰ ਇੱਕ ਪਰਚਾ ਮੇਰੇ ਤੇ ਪਤਾ ਕੀ ਮੇਰੇ ਪੁਲਾਠ ਵਾਲੇ ਬੰਦੇ ਆਇਆ ਇੱਕ ਮਿੰਟ ਆਇਓ ਮਾਨ ਸਿੰਘ ਤੇ ਜੀਤ ਸਿੰਘ ਕਿੱਥੇ ਜਰ ਆਪ ਲੱਥੋ ਆਇਆ ਮੈਨੂੰ ਅੱਜ ਅਥੇ ਜਰ ਜੀਤ ਸਿੰਘ ਲੱਗੇ ਆਈਂ ਜਰਾ ਇਹ ਬੀਬੀ ਜ਼ਗੀਰਕੁਰ ਦਾ ਸਭ ਤੋਂ ਕੱਟੜ ਸਪੋਰਟਰ ਸਿਗਾ ਅਕਾਲੀਆਂ ਦਾ ਤੁਹਾਨੂੰ ਲੱਗਦਾ ਸ਼ਕਲੋ ਨਾ ਇਹਦਾ ਨਾਮ ਹੈਗਾ ਜਥੇਦਾਰ ਅਜੀਤ ਸਿੰਘ ਜਦੋਂ ਮੈਂ ਲੜਨਾ ਸ਼ੁਰੂ ਕੀਤਾ ਇੱਕ ਪਹਿਲਾ ਪਰਚਾ ਮੇਰੇ ਤੇ ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਇਹਨਾਂ ਨੇ ਨਹੀਂ ਕਿਸੇ ਉਹ ਬੀਬੀ ਨੇ ਵੀ ਨਹੀਂ ਕਰਾਇਆ ਉਹ ਜਿਹੜਾ ਬੌਕਰ ਦੀ ਜ਼ਮਾਨਤ ਜਬਤ ਹੋਈ ਹੁਣੇ ਰੀਸੈਂਟਲੀ ਇੱਕੋ ਹੀ ਸੀਟ ਆ ਪ੍ਰਾਤ ਜਿਹੜੀ ਪੰਜਾਬ ਦੇ ਵਿੱਚ ਜਿੱਥੇ ਬੌਕਰ ਦੀ ਜ਼ਮਾਨਤ ਜਬਤ ਹੋਈ ਹੈ ਉਹਨੇ ਮੇਰੇ ਤੇ ਪਰਚਾ ਸਰਕਾਰ ਦਾ ਉਸ ਵੇਲੇ ਅਕਾਲੀਆਂ ਵਿੱਚ ਸੀਗਾ ਉਹ ਆ ਸਰਕਾਰ ਦਾ ਲੈ ਕੇ ਸਾਰਾ ਮੇਰੇ ਤੇ ਪਰਚਾ ਪਤਾ ਕੀ ਪਰਚਾ ਦਾ ਅਕੇ ਖੇਰਾ ਜਿਹੜਾ ਉਹਨੇ ਟਰੱਕ ਦੀ ਤਰਪਾਲ ਚੋਰੀ ਕਰਦੀ ਇਹ ਵੀ ਪਰਚਾ ਮੈਨਸ ਆ ਲਖਣਕੇ ਵੱਡੇ ਅਚ ਲਖਣਕੇ ਵੱਡੇ ਸਾਡਾ ਪਿੰਡ ਹੈ ਇੱਕ ਅਕੇ ਖੈਰੇ ਨੇ ਟਰੱਕ ਦੀ ਤਰਪਾਲ ਚ ਯਾਰ ਸ਼ਰਮ ਇਹਨੂੰ ਲੱਭਦਾ ਹੀ ਕੁਛ ਨਹੀਂਗਾ ਆ ਹੁਣ ਵੀ ਜਿਹੜਾ ਮੇਰੇ ਤੇ ਪਰਚਾ ਦਰਜ ਕੀਤਾ ਵਾ ਹੁਣ 9 ਸਾਲ ਪੁਰਾਣਾ ਇੱਕ ਬੰਦਾ ਜੇਲ੍ਹ ਚੋਂ ਕੱਢਿਆ ਜਿਹੜਾ ਬੰਦਾ ਜੇਲ੍ਹ ਚਾ ਉਹਦਾ ਤੁਹਾਡਾ ਗੁਲਾਮ ਹੀ ਆ ਉਹਦੇ ਤੇ 2 ਦਰਜਨ ਐਨਡੀਪੀਐਸ ਦੇ ਤੇ ਉਹ ਪਰਚੇ ਨੇ ਸ਼ਰਾਬ ਦੇ 10 ਸਾਲ ਸਜ਼ਾ ਕੱਢ ਚੁੱਕਾ 6 ਕਿਲੋ ਹੀਰੋਇਨ ਨੂੰ ਹੁਣੇ ਹੁਣੇ ਹੀ ਰਿਕਵਰ ਕੀਤੀ ਕਬੂਤਥਲਾਸੀ ਇਹ ਸਟਾਫ ਨੇ ਉਹਨੂੰ ਵੈਦ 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 ਮਾਫ ਗਵਾ ਮੇਰੇ ਖਿਲਾਫ ਬਣਾ ਦ ਇਹ ਤਾਂ ਮੈਂ ਜਿੰਨੂ ਮਰਜ਼ੀ ਬਣਾ ਸਕਦਾ ਜੇਲ੍ਹਾਂ ਚੋਂ ਕੱਢ ਕੇ ਬੰਦਾ ਜਿੰਨੂ ਮਰਜ਼ੀ ਕਹਿ ਦਾਂ ਕੀ ਕੋ ਉਹ ਤੋਂ ਬਿਆਨ ਦੇ ਦੇ ਤੇ ਨਾਲ ਤੈਨੂੰ ਥੋੜੇ ਪੈਸੇ ਵੀ ਦੇ ਦਿੰਨੇ ਆ ਤੇ ਗਵਾਹੀ ਦੇ ਦੇ ਤੇ ਤੈਨੂੰ ਅਸੀਂ ਵੇਦੇ ਮਾਫੀ ਗਵਾਹ ਬਣਾ ਲੈਣੇ ਇਹ ਤਾਂ ਜੇ 50000 ਬੰਦਾ ਜੇਲ੍ਹ ਚੋਂ ਮੈਂ 50000 ਦੀ ਗਵਾਹੀ ਦਵਾ ਸਕਦਾ ਭਗਵੰਤ ਜੀ ਮੈਂ ਦਵਾ ਦੂੰਗਾ ਕੱਲ ਸਾਡੀ ਸਰਕਾਰ ਬਣੂਗੀ ਉਸੇ ਬੰਦੇ ਨੂੰ ਮੈਂ ਕੱਢ ਕੇ ਲੈ ਕੇ ਆਉਂਗਾ ਉਹ ਤੋਂ ਉਹ ਤੋਂ ਬਿਆਨ ਦਵਾਇਆ ਕਿ ਖੈਰੇ ਨੇ 2015 ਦੇ ਵਿੱਚ ਮੈਨੂੰ ਆਪਣੇ ਘਰ ਬੁਲਾ ਕੇ ਸੋਨੇ ਦਾ ਬਿਸਕਟ ਦਿੱਤਾ ਦੱਸੋ ਤੁਹਾਨੂੰ ਲੱਗਦਾ ਮੈਂ ਕੋਈ ਯਾਰ ਨਸ਼ੇ ਦਾ ਵਪਾਰੀ ਆ ਕੋਈ ਡਰੱਗ ਦਾ ਕਰਦਾ ਸੋਨੇ ਦੇ ਬਿਸਕਟ ਲੈਣ ਦੇਣ ਲੈਣ ਜਾਂ ਦੇਣ ਵਾਲਾ ਬੰਦਾ ਲੱਗਦਾ ਮੇਰੇ ਚਿਹਰੇ ਤੋਂ ਲੱਗਦਾ ਤੁਹਾਨੂੰ ਯ ਤੇ ਮੈਂ ਕਰੂੰਗਾ ਇਨਸਾਫ ਮੈਂ ਮੈਂ ਬਦਲਾਖੋਰੀ ਨਹੀਂ ਕਰੂੰਗਾ ਭਗਵਾਨ ਤੋਂ ਦੱਸ ਦੇਣਾ ਚਾਹੀਦਾ ਇਹਨੂੰ ਤਿਆਰੀ ਰੱਖੇ ਉਸੇ ਬੰਦੇ ਤੋਂ ਬਿਆਨ ਨਵਾਣਾ ਕਢਾ ਕੇ ਬਾਹਰ ਸੱਚ ਬੋਲ ਉਹਦਾ ਨਾਮ ਨਹੀਂ ਲੈਂਦਾ ਕਿਉਂਕਿ ਅਦਾਲਤ ਨੇ ਮਨਾ ਕੀਤਾ ਮੈਂ ਕਹਿੰਦਾ ਉਹਨੂੰ ਕਹਿਣਾ ਸੱਚ ਬੋਲ ਕਿ ਤੈਨੂੰ ਮੈਂ ਬਿਸਕਟ ਦਿੱਤਾ ਉਹਨੇ ਕਹਿਣਾ ਨਹੀਂ ਦਿੱਤਾ ਜੀ ਤੇ ਤੋਂ ਕਿਹਨੇ ਦੁਆਇਆ ਫਿਰ ਉਹ ਕੋ ਆ ਅਫਸਰ ਨੇ ਆ ਐਮਐਲਏ ਨੇ ਆ ਉੱਤੇ ਮੁੱਖ ਮੰਤਰੀ ਨੇ ਆ ਉਹਦੇ ਦਫ਼ਤਰ ਨੇ ਐਨਡੀਪੀਐਸ ਦਾ ਲਾਅ ਵਾ ਜੇ ਐਨਡੀਪੀਐਸ ਦਾ ਪਰਚਾ ਮੇਰੇ ਤੇ ਹੋਇਆ ਝੂਠਾ ਪਰਚਾ ਦਰਜ ਕਰਾਉਣ ਆਲੇ ਤੇ ਉਹੀ ਧਰਾਵਾ ਐਨਡੀਪੀਐਸ ਦੀਆਂ ਉਹਨਾਂ ਤੇ ਲੱਗਣ ਗਿਆ ਨੌਕਰੀਆਂ ਜਾਣ ਗਿਆ ਉਹਨਾਂ ਲੋਕਾਂ ਦੀ ਮਤ ਸਮਝਣ ਕਿ ਮੈਂ ਛੱਡ ਦੂੰਗਾ ਮੈਂ ਆਪਣੀ ਲੜਾਈ ਨਹੀਂ ਲੜ ਰਿਹਾ ਮੈਂ ਬਦਲਾ ਖੋਰੀ ਚ ਨਹੀਂ ਜਾਣਾ ਕੱਲ ਨੂੰ ਪੁਲਿਸ ਕਿਸੇ ਤੇ ਝੂਠਾ ਪਰਚਾ ਦਰਜ ਨਾ ਕਰੇ ਇਸ ਕਰਕੇ ਲੜਨਾ ਇਹਦੀ ਇਨਵੈਸਟੀਗੇਸ਼ਨ ਕਰਾਉਣੀ ਫੇਰ ਬਹੁਤ ਜ਼ਰੂਰੀ ਆ ਆ ਮੇਰੀ ਦੁਨੀਆ ਦੀ ਮੇਰੀ ਜ਼ਿੰਦਗੀ ਦੀ ਦਾਸਤਾਨ ਆ ਲੜੀ ਜਾਂਦਾ ਮੈਂ ਔਰ ਜਿੰਨੀ ਵੀ ਜ਼ਿੰਦਗੀ ਬਾਕੀ ਪਈ ਲੜੀ ਜਾਣਾ ਵਾ ਮੈਂ ਪਾਵਾਂ ਸਰਕਾਰ ਚ ਵਿਆਜ ਆ ਐਦਾਂ ਹੀ ਚੱਲਣਾ ਵਾ ਮੈਂ ਬਦਲਣ ਵਾਲਾ ਬੰਦਾ ਨਹੀਂਗਾ ਤੇ ਨਾ ਮੈਂ ਬਦਲਾਂ ਮੈਂ ਤੁਹਾਡਾ ਮੁਦੇਈ ਹਾਂ ਮੈਂ ਤੁਹਾਡਾ ਮੁਦੇਈ ਤੁਹਾਡੀ ਆਵਾਜ਼ ਕਿਉਂ ਤੁਸੀਂ ਕਿੰਨੇ ਬੈਠੇ ਇੱਥੇ ਅੱਜ ਇੱਥੇ 3-400 ਬੰਦਾ ਬੈਠਾ ਤੁਸੀਂ ਸਾਰੇ ਤਾਂ ਨਹੀਂ ਨਾ ਪਾਰਲੀਮੈਂਟ ਜਾ ਸਕਦੇ ਤੁਸੀਂ ਸਾਰੇ ਹੁਣ ਵੀ ਬੈਠੇ ਆ ਦੇਖੋ ਬਜ਼ੁਰਗ ਹੱਥ ਆਪਣਾ ਚਿਹਰਾ ਸਿਰ ਲਾਉਂਦੇ ਨੇ ਇਹਦਾ ਮਤਲਬ ਇਹਦੇ ਦਿਲ 'ਚ ਇਹ ਕਹਿਣਾ ਚਾਹੁੰਦਾ ਜੋ ਮੈਂ ਕਹ ਰਿਹਾ ਇਹੀ ਕਹਿਣਾ ਚਾਹੁੰਦੇ ਨੇ ਪਰ ਤੁਹਾਡੀ ਆਵਾਜ਼ ਦੀ ਤਰਜਮਾਨੀ ਕਰਨ ਵਾਸਤੇ ਤੁਹਾਨੂੰ ਇੱਕ ਬੰਦਾ ਚਾਹੀਦਾ ਉਹ ਬੰਦਾ ਆਵਾਜ਼ ਮੈਂ ਤੁਹਾਡਾ ਬਣਨ ਵਾਸਤੇ ਇੱਥੇ ਆਇਆ ਇਹ ਕਹਿੰਦੇ ਜੀ ਗੜਿਆ ਜੀ ਕਿਹੜਾ ਗੜਿਆ ਮੈਨੂੰ ਤਾਂ ਦਿਸਿਆ ਨਹੀਂ ਗੜ ਗੜ ਤਾਂ ਪਹਿਲਾਂ ਹੀ ਤੋੜਤਾ 3 ਮਹੀਨਿਆਂ ਦੇ ਵਿੱਚ ਅਗਲੇ ਨੇ ਭੰਨ ਕਿਉਂ ਮਾਰਿਆ ਹੁਣ ਤਾਂ ਮੈਂ ਤੁਹਾਡੀ ਆਵਾਜ਼ ਬਣਨ ਆਇਆ ਔਰ ਸੰਗਰੂਰ ਦੇ ਜਿੰਨੇ ਵੀ ਇਸ਼ੂਸ ਹੋਣਗੇ ਕੈਂਸਰ ਦੀਆਂ ਬਿਮਾਰੀਆਂ ਅੰਦਰ ਘਰਾਂ 'ਚ ਵੜੀਆਂ ਹੋਈਆਂ ਨੇ ਅੰਦਰ ਡੀਪ ਡਾਉਨ ਆਪਾਂ ਉਹਦਾ ਹੱਲ ਕਿੱਦਾਂ ਕੱਢਣਾ ਜ਼ਹਿਰੀਲਾ ਪਾਣੀ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਪੰਜਾਬ 'ਚ ਚੋਨੇ ਦੀ ਖੇਤੀ ਕਿੱਦਾਂ ਘਟਾਉਣੀ ਉਹਦੀ ਜਗ੍ਹਾ ਤੇ ਕਿਹੜੀ ਚੀਜ਼ ਲੈ ਕੇ ਆਉਣੀ ਆ ਇਹ ਸਾਰੀਆਂ ਗੱਲਾਂ ਦੇ ਉੱਤੇ ਜਦਦਰਜਾਇਤ ਕਰੋ ਤੇ ਗਰੀਬਾਂ ਦਾ ਜਿਹੜੇ ਅਤ ਗਰੀਬ ਲੋਕ ਨੇ ਖੇਤ ਮਜ਼ਦੂਰ ਗਰੀਬ ਸਭ ਤੋਂ ਥੱਲਾ ਉਹਦੇ ਵਾਸਤੇ ਕੀ ਕੀਤਾ ਜਾ ਸਕਦਾ ਕੀ ਉਹਦੇ ਡੇਲੀ ਬੇਸਿਸ ਠੀਕ ਨੇ ਕਿ ਉਹਦੀਆਂ ਦਿਹਾੜੀਆਂ ਦੀ ਕੀਮਤ ਉਹਦੀ ਲੇਬਰ ਠੀਕ ਹੈ ਕਿ ਪੱਲੇਦਾਰਾਂ ਨੂੰ ਉਹਨਾਂ ਦਾ ਰੇਟ ਠੀਕ ਮਿਲ ਰਿਹਾ ਵਾ ਆਤ ਗਰੀਬ ਲੋਕਾਂ ਦੀ ਜਿਹੜੀ ਥੱਲੋਂ ਸਭ ਤੋਂ ਜ਼ਮੀਨ ਦੀ ਆਵਾਜ਼ ਆ ਉਹ ਚੱਕਣ ਨੂੰ ਮੈਂ ਬਚਨ ਵਾਦਿਆ ਐਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ ਚੋਣ ਨਿਸ਼ਾਨ ਮੇਰੇ ਭੈਣੋ ਤੇ ਭਰਾਓ ਪੰਜਾ ਹੈ ਪਹਿਲੀ ਤਾਰੀਖ ਨੂੰ ਜਿੱਦਾਂ ਇਹਨੇ ਕਿਹਾ ਸੀਗਾ ਜਦੋਂ ਤੁਸੀਂ ਉਹ ਬਟਨ ਦਬਾਇਆ ਸਭ ਦੀਆਂ ਚਿਕਾ ਨਿਕਲ ਜਾਣੇ ਕਿ ਕੱਲੇ ਭਗਵੰਤ ਨੇ ਨਹੀਂ ਕਿਹਾ ਸਾਰੇ ਦੀਆਂ ਚਿਕਾ ਨਿਕਲ ਜਾਣੇ ਕਿਉਂਕਿ ਸਾਰੇ ਮੇਰੇ ਖਿਲਾਫ ਖੜੇ ਸਾਰੇ ਅਫਸਰ ਸਾਹਿਬ ਨੂੰ ਪਤਾ ਲੱਗ ਜਾਣਾ ਤੇ ਸਰਕਾਰ ਉਦੋਂ ਨੂੰ ਉਹਦਾ ਡੰਗ ਜਿਹੜਾ ਨਾ ਰੋਜ਼ ਮਾਰਦੇ ਕਦੀ ਸਰਪੰਚ ਦੇ ਮਾਰਦਾ ਕਦੀ ਇਹਦੇ ਮਾਰਦਾ ਕਦੀ ਮਨਜੀਤ ਦੇ ਮਾਰਦਾ ਕਦੀ ਉਹਦੇ ਮਾਰਦਾ ਉਹ ਡੰਗ ਖਤਮ ਹੋ ਜਾਣਾ ਉਹ ਜ਼ਹਿਰ ਹੀ ਵਿੱਚੋਂ ਆਪਾਂ ਕੱਢ ਕੇ ਲੈ ਜਾਣਾ ਵਾ ਤੇ ਇਹਨਾਂ ਨੂੰ ਖੁੱਡਾ ਕਰ ਦੇਣਾ ਸਾਰੀ ਗੱਲ ਨੂੰ ਤੁਹਾਡਾ ਸਭ ਦਾ ਬਹੁਤ ਬਹੁਤ ਮਸ਼ਹੂਰ ਕਿ ਇਹਨਾਂ ਨੂੰ ਨਹੀਂ ਮਿਲ ਸਕਿਆ ਮੀਡੀਆ ਦੇ ਸਾਡੇ ਸਾਥੀ ਆ